ਹਾਂ ਐਂਡ ਹੀ ਡੀਅਰ ਓਸ ਜਿਹੜਾ ਤੁਸੀਂ ਅੱਜ ਐਕਸਰ ਉਸ ਪੈਂਡਲੇ ਦੇ ਵੱਡੀ ਕੀਤੀ ਤੇ ਇੱਥੇ ਇਕੱਠੇ ਹੋਏ ਫਲੇ ਕਰ। ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਨੀਅਰ ਡਿਰੇਕਟਰ ਪ੍ਰਧਾਨ ਪੰਜਾਬ ਜਸਵੰਤ ਸਿੰਘ ਪਿੰਡ ਮਾਨੇਵਾਲ। ਸਰ ਜੀ ਵਿਸ਼ਾ ਇਹ ਹੈ ਕਿ ਸਾਡੇ ਸਰਦਾਰ ਗੁਰਦੀਪ ਸਿੰਘ ਨੇ ਦਾ ਕੁਝ ਮਨਜਿੰਦਰ ਸਿੰਘ ਠੱਠਾ ਨਾਲ ਲੈਂਦੇ ਚਾਹਦਾ ਸੀ ਕਾਫੀ ਦੇਰ ਤੋਂ ਤੇ ਉਹਨਾਂ ਨਾਲ ਸੰਸਿੰਘ ਕੋਈ ਅੱਜ ਕੱਲ੍ਹ ਦਾ ਕਿਨਾਰਾ ਬੈਂਕ ਸੀਗਾ ਲੈਂਦਾ ਤੇ ਇਹਨਾਂ ਨੇ ਕਾਰਜਾਰਣ ਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਮੇਰਾ ਇੱਥੇ ਕੋਲ ਮੂਲਾ ਹੈ ਮੈਨੂੰ ਵਾਪਸ ਕਰਾਂ ਤੇ ਉਹਨੇ ਕੋਈ ਚੰਗੀ ਤਰ੍ਹਾਂ ਫਿਰ ਪਲਾ ਨਹੀਂ ਹੁੰਦਾ ਰਿਹਾ ਤੇ ਇਹਨਾਂ ਨੇ ਫਿਰ ਸਾਨੂੰ ਅਸੀਂ ਕਮੇਟੀ ਦੇ ਮੈਂਬਰ ਹੋਣ ਦੇ ਕਰਕੇ ਇਹਨਾਂ ਨੇ ਸਾਨੂੰ ਇਹ ਸੌਂਦ ਦਿੱਤੀ ਜ਼ਮਾਇਰੀ ਵੀ ਤੁਸੀਂ ਖਰੋ ਕਿਉਂਕਿ ਅਸੀਂ ਇਹਨਾਂ ਨੂੰ ਅਖੇ ਤੁਸੀਂ ਕੋਈ ਫਾਟੂਗਾ ਨਾ ਕਰਿਓ ਕੋਈ ਵੀ ਇਹਨਾਂ ਨਾਲ ਲੜਾਈ ਝਗੜਾ ਅਸੀਂ ਨਹੀਂ ਕਰਨਾ ਤੇ ਇਹਨਾਂ ਜਿਹੜਾ ਕਮੇਟੀ ਦੇ ਸਿੱਤੇ ਕੰਮ ਰੱਖਿਆ ਵੀ ਤੁਸੀਂ ਆਪਣਾ ਕਰ ਲਓ ਜੇ ਤੁਸੀਂ ਮੈਨੂੰ ਕੇਗਾ ਰੋਕਦੇ ਹੋ ਇਹਦਾ ਨਾਮ ਕੀ ਪਿੰਡਕੜਾ ਜੀ ਉਹਦਾ ਨਾਮ ਅਨਿੰਦਰ ਸਿੰਘ ਪਿੰਡ ਠੱਠਾ ਦੇਣਾ ਠਾਣਾ ਠਾਣਾ ਫਿਰ ਘਟੂਰੀਆਂ ਤੇ ਵੇਖੋ ਜੀ ਉਹ ਇੱਕ ਬਾਣੇ ਦੇ ਵਿੱਚ ਨੇ ਨਿਮੰਗ ਸਿੰਘ ਦਾ ਬਾਣਾ ਤੇ ਸਾਡੇ ਗਦੀਪ ਸਿੰਘ ਜੀ ਨੇ ਫਿਰ ਸਾਡੇ ਤੱਕ ਇਹ ਪਹੁੰਚ ਕੀਤੀ ਵੀ ਤੁਸੀਂ ਠੀਕ ਹੈ ਕਮੇਟੀ ਜੋ ਫੈਸਲਾ ਕਰੇਗੀ ਉਹ ਮੈਨੂੰ ਜੁਰੀਆ ਉਹਦੇ ਵਿੱਚ ਮੈਂ 2 3 ਵਾਰਾਂ ਕੀ 4 ਵਾਰਾਂ ਉਹ ਕੋਲ ਗਿਆ ਉਹਦਾ ਇਹੋ ਹੀ ਮਾਰਿਆ ਕਿ ਮੈਂ ਅੱਜ ਕੱਲ ਅੱਜ ਕੱਲ ਤਨਮੇ ਜੀ ਦਾ ਬਰਤਵਾਸ ਕਰਦਾ ਹਾਂ ਅਸੀਂ ਵਾਪਸ ਆ ਜਿੰਦੇ ਨੇ ਉਹਦੀ ਦਿੱਤੀ ਹੋਈ ਤਰੀਖ ਰਕਮ ਕਿੰਨੀ ਆ ਰਕਮ ਸੰਦੇ ਘੱਟ ਲੱਖ ਰੁਪਏ ਅਸੀਂ ਉਹਦੀ ਦਿੱਤੀ ਹੋਈ ਤਰੀਕ ਤੇ ਉਥੇ ਪਹੁੰਚ ਰਹੇ ਆ ਜਦ ਕੋਨੇ ਸਾਨੂੰ ਉਹ ਤਰੀਕ ਤੇ ਛਡੋ ਨਿਆਂ ਨਹੀਂ ਦਿੰਦਾ ਕੋਈ ਬਾਜੀ ਮੈਂ ਕੱਲ ਤੁਹਾਡੇ ਕੋਲ ਪਹੁੰਚਾਂ ਮੈਂ ਤਾਂ ਪਹੁੰਚਣ ਵਾਲਾ ਸੀ ਮੈਂ ਕੱਲਾ ਜਾਵਾਂਗਾ ਮੈਂ ਫਸਵਾ ਜਾਵਾਂਗਾ ਮੈਂ ਉਹ ਪੈਸੇ ਜੀ ਤੈਨੂੰ ਕਿੰਨਾ ਚਿਰ ਹੋ ਪੈਸਿਆਂ ਨੂੰ ਦੇਣਾ ਦਾ ਕਾਫੀ ਦਿਨ ਤੋਂ ਲੱਭ ਜੂਂਦੀ ਕਾਫੀ ਸਮੇਂ ਤੋਂ ਚੱਲਣ ਰਿਹਾ ਸੀ ਆਪਣਾ ਲੈਣ ਦੇਣਾ ਬਸ ਤੇ ਸਪੋਜ਼ਿਡ ਇਹ ਕਿਹਦੇ ਹੈ ਤੁਹਾਡੇ ਕੋਈ ਰਿਟਰਨ ਕੋ ਰਿਟਰਨ ਪ੍ਰੂਫ ਹੈ ਜਿੱਤੋਂ ਇਹ ਮੰਨ ਸਕੀਏ ਕਿ ਵਾਕਈ ਤੁਸੀਂ ਪੈਸੇ ਲੈਣੇ ਹਨ ਉਹਨਾਂ ਕੋਲ ਜੀ ਬਿਲਕੁਲ ਸਾਰੇ ਕੋਲ ਹੈਗੇ ਸਾਡੇ ਕੋਲ ਜੇ ਚੜ੍ਹ ਕੋ ਕੋ ਗਰੂਪ ਮੰਗ ਜਾਂਦੇ ਆ ਪੂਰੇ ਗਰੂਪ ਖਾ ਸਕਦੇ ਆ ਸਾਹਮਣੇ ਕਰ ਸਕਦੇ ਆ ਫਿਰ ਉਸ ਤੋਂ ਬਾਅਦ ਜੇ ਇਹ ਕਮੇਟੀ ਦੇ ਥਰੂ ਉਹਦੇ ਘਰ ਗਏ ਆ ਬੜੀ ਸੋਹਣੀ ਗੱਲਾਂ ਕਰਦਾ ਮੈਂ ਆ ਕੱਲ ਦਿਆਂਗਾ ਮਲਕੀ ਨਾ ਨਹੀਂ ਕੀਤੀ ਉਹਦੇ ਬੁਲਾ ਰਹੇ ਪੈ ਵਿੱਚ ਰੱਖੰਦੀ ਉਹਨੇ ਕੋਸ਼ਿਸ਼ ਕੀਤੀ ਸਾਨੂੰ ਉਸ ਤੋਂ ਬਾਅਦ ਉਹਦਾ ਦਿੱਤਾ ਹੋਇਆ ਟਾਈਮ ਲਿਖਤੀ ਵੀ ਤੁਸੀਂ ਐਨੀ ਤਰੀਕ ਨੂੰ ਆ ਕੇ ਮੇਰੇ ਕੋਲ ਪੈਸੇ ਲੈ ਜਾਓ ਆਖਰੀ ਵਾਰ ਤੁਸੀਂ ਕਦੋਂ ਗਏ ਹੋ ਅਸੀਂ ਉਹਨਾਂ ਕੋਲ ਜਿਹੜੀ ਰਕਮ ਲੈਣੀ ਆ ਉਹ ਤੋਂ ਕੁਝ ਦਿਨ ਚਿਤਰਾ ਮਲ ਵੀ ਪਹਿਲਾਂ ਗਏ ਸੀਗੇ ਉਹ ਤੋਂ ਦੁਬਾਰਾ ਫੇਰ ਅਸੀਂ ਚੱਕਰ ਮਾਰਿਆ ਤੇ ਤਰੀਕ ਤਨ ਮੈਂ ਮੈਂਸ਼ਨ ਕਰ ਦਿਆਂਗਾ ਉਹ ਕੀਤਾ ਵੀ ਫੇਰ ਅਸੀਂ ਗਏ ਆ ਉਹ ਜਿਹੜੀ ਦੁਕਾਨ ਤੇ ਸੀ ਉਹਨੇ ਸਾਨੂੰ ਘਰੋਂ ਹੀ ਚਲ ਗਿਆ ਪਰ ਉਹ ਚਲ ਗਿਆ ਤੇ ਇਹ ਵੇਖਣ ਵਾਲੇ ਵਾਈਫ ਨੂੰ ਪੁੱਛਿਆ ਉਹਨਾਂ ਦੀ ਮਦਦ ਸੀ ਘਰ ਬਹੁਤ ਧਿਆਨ ਨਾਲ ਪੁੱਛਾਈ ਕਿ ਕਿੱਥੇ ਗਿਆ ਕਹਿੰਦੀ ਇੱਥੇ ਹੋਣਾ ਕਿਤੇ ਆ ਜਾਂਦਾ ਅਸੀਂ ਠੀਕ ਹੈ ਕਿ ਲੋ ਜਦੋਂ ਆਦਾ ਹੀ ਮਿਲ ਕੇ ਜਾਂਦੇ ਆ ਤੇ ਜਿਉਂ ਇਹ ਗੱਲ ਸਾਨੂੰ ਲੰਘੇ ਤੇ ਇੱਥੇ ਆ ਉਹ ਸਾਨੂੰ ਇਹਨਾਂ ਨੇ ਕਿਹਾ ਵੀ ਇੱਥੇ ਹੀ ਕਿਤੇ ਆ ਲਓ। ਅਸੀਂ ਬਹਿ ਗਏ ਉੱਥੇ ਤੇ ਚੱਲ ਆਹੀ ਮਿਲ ਕੇ ਜਾਂਦੇ ਆ। ਕੋਈ ਕਈ ਪਰੇਸ਼ਾਨ ਹੋ ਚੁੱਕੇ। ਭਾਈ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਅਸੀਂ ਪਿੱਛੇ ਘੇੜੇ ਕਰ ਕੱਢ ਗਏ। ਦितीयੋਈ ਤਰੀਕ ਲਿਖਤੀ ਰੂਪ ਦੇ ਵਿੱਚ ਉਹਦਾ ਕਿ ਉਹਦੀ ਮਦਦ ਦਾ ਸੈਨ ਸਾਡੇ ਕੋਲ ਕੋਰੂਖ ਨੇ ਉਹਨਾਂ ਲੈ ਕੇ ਦਿੱਤਾ ਵੀ ਤੁਹਾਨੂੰ ਇੰਨੀ ਤਰੀਕ ਨੂੰ ਅਸੀਂ ਪੈਸੇ ਦੇ ਦੇਵਾਂਗੇ। ਕਿੰਨੇ ਜਣੇ ਗਏ ਸੀ? ਪਲੱਸ ਪਲੱਸ ਨਹੀਂ। 4 ਜਣੇ ਗਏ ਸੀ। ਕਿਉਂਕਿ ਉੱਥੇ ਜਾ ਉਹਦੇ ਬੰਦੇ ਸੀ ਕੀ ਕਰਦੇ ਸੀਗੇ ਕੋਈ ਝਗੜਾ ਕਰਨਗੇ ਲੜਾਈ ਕਰਨਗੇ ਤੁਸੀਂ ਆਪਣੀ ਰਿਕਵਰੀ ਰਕਮ ਲੈਣ ਗਏ ਸੀਗੇ ਕਿ ਸਾਨੂੰ ਸਾਡੇ ਭਲਾ ਹੰਦਾ ਇੱਕ ਆਰਡਰ ਸੀਗਾ ਜਿਸ ਤਰ੍ਹਾਂ ਮਰ ਵੀ ਤੁਸੀਂ ਜੋ ਕਮੇਟੀ ਨੇ ਜੋ ਫੈਸਲਾ ਕਰਨਾ ਉਹ ਕਰੋ ਪਰ ਜਵਾਬ ਕੀ ਮਿਲਿਆ ਤੁਹਾਨੂੰ ਉੱਥੇ ਅੱਗੋਂ ਸਾਨੂੰ ਜਵਾਬ ਕੀ ਮਿਲਿਆ ਵੀ ਉਹ ਥੋੜੀ ਦੇਰ ਤੱਕ ਹੀ ਬੈਠੇ ਆ ਉਥੇ ਤੇ ਉਹਨਾਂ ਜਾ ਰਿਹਾ ਸੀ ਤੇ ਪੁਲਿਸ ਰਿਪੋਰਟ ਦੇ ਕੋਲ ਆਣੀ ਆ ਕੇ ਰਿਪੋਰਟ ਕਰਦੀ ਸਾਡੇ ਘਰ ਦੇ ਆ ਕੇ ਧੰਨਾਂ ਲਾਤਾ ਕਰਦਾ ਜੇ ਕਰਦਾ ਕੋਈ ਸਾਨੂੰ ਖੁਸ਼ੀ ਲੱਗੀ ਆ ਕੇ ਵੀ ਕੀ ਕੀਤਾ ਤੁਸੀਂ ਕੱਲ੍ਹ ਵਾਸਤੇ ਕਿਉਂ ਬੈਠੇ ਹੋਏ ਆ ਜੇ ਤੂੰ ਤਾਂ ਨਾ ਹੀ ਲਾਇਆ ਪੁਲਿਸ ਸਾਹਿਬ ਇਹੋ ਮਸ਼ਲਾ ਕਿਹਾ ਜੀ ਸਾਨੂੰ ਆਹ ਪਰੇਸ਼ਾਨੀ ਆ ਕਿ ਅਸੀਂ ਤਾਂ ਪੈਸੇ ਨਾਲ ਆ ਪੁਲਿਸ ਥਾਣੇ ਨੂੰ ਲਿਆਉਣਾ ਚਾਹੀਦੀ ਜੀ ਤੇ ਪੁਲਿਸ ਲੈ ਕੇ ਬਹਿ ਗਿਆ ਤੇ ਅਸੀਂ ਫਿਰ ਆਪਣੇ ਪ੍ਰਧਾਨ ਨੂੰ ਕੀਤਾ ਫੋਨ ਵੀ ਇਹ ਤੇ ਉਲਟਾ ਸਾਨੂੰ ਖਿੱਚ ਜਾਈਆਂ ਕਰ ਲੱਗਿਆ ਉਸ ਤੋਂ ਬਾਅਦ ਜਿਹੜਾ ਅਗਲਾ ਹਮਲਾ ਹੋਰ ਇੱਕ ਹੋ ਗਿਆ ਦੇਖਦੇ ਦੇਖਦੇ ਹੀ ਨਿਹੰਗ ਸਿੰਘ ਜਿੱਥੇ ਬੰਦੀਆਂ ਸਾਧਲੀਆਂ ਉਹ ਉਸੇ ਦੌਰਾਨ ਉਸੇ ਦੌਰਾਨ ਨਹੀਂ ਉਹਨਾਂ ਨੇ ਫਟਾਫਟ ਕੋਈ ਟਾਈਮ ਹੀ ਨਹੀਂ ਦਿੱਤਾ ਸਾਨੂੰ ਕੋਈ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ ਪੁਲਿਸ ਪ੍ਰਸ਼ਾਦ ਸਾਡੇ ਉਹ ਸਾਰੀ ਗੱਲ ਪੁੱਛਿਓ ਕਹਿੰਦੇ ਕਿ ਤੈਨੂੰ ਸਹੀ ਕਰਕੇ ਦੇ ਦਿੰਦੇ ਹਾਂ ਕੁਝ ਵਾਲਾ ਕੋਈ ਗੱਲ ਨਹੀਂ ਸਾਨੂੰ ਖਾਦੋ ਕਹੀ ਉਹਨਾਂ ਅਗੇ ਤੁਸੀਂ ਬਿਲਕੁਲ ਸਹੀ ਹੋ ਕਿ ਆਪਣੇ ਪੈਸੇ ਦੇਵੇ ਤੇ ਤੁਸੀਂ ਜਾਓਗੇ ਨੂੰ ਆਇਆ ਕਹਿੰਦੇ ਬੈਠੇ ਸੇ ਕਰਕੇ ਸਾਡੀ ਰਕਮ ਜਿਹੜੀ ਹੈ ਸਾਡੀ ਦਿੱਤੀ ਜਾਵੇ ਤੇ ਸਾਨੂੰ ਬਹਿਣ ਦਾ ਕੋਈ ਇੱਥੇ ਸ਼ੌਕ ਨਹੀਂ ਨਾ ਆਇਆ ਕੋਈ ਚਾਹਵਾ ਨਹੀਂ ਬਹਿਣ ਦੇ ਉਹ ਤੋਂ ਬਾਅਦ ਉਹ ਜੱਜਮੰਦੀਆ ਉਹਨਾਂ ਬੜਾ ਅਪਸ਼ਭ ਸਾਨੂੰ ਬੋਲੇ ਨੇ ਔਰ ਸਭ ਤੋਂ ਇੱਕ ਦੁੱਖ ਵਾਲੀ ਗੱਲ ਇਹ ਆ ਉਹ ਕਿਹੜੀ ਕਿਤੇ ਬੰਦੀ ਸੀ ਨਾ ਅੱਜ ਜੀ ਨਿਆੰਗ ਸਿੰਘ ਕਿਹੜੀ ਜਥੇ ਬੰਦੀ ਆਈ ਉਹ ਸਾਨੂੰ ਦੱਸੇ ਬਾਬਾ ਮੇਜ ਸਿੰਘ ਵੱਲੋਂ ਆਇਆ ਤੇ ਅਸੀਂ ਇੱਕ ਗੱਲ ਕਰਦੇ ਹਾਂ ਵੀ ਸਾਡੇ ਤੈਨੂੰ ਪਰੇਸ਼ਾਨੀ ਹੋ ਰਹੀ ਆ ਕਿ ਜਿਹੜੀਆਂ ਨਿਆੰਗ ਸਿੰਘ ਜਥੇ ਬੰਦੀਆਂ ਗੁਰੂ ਸਾਹਿਬ ਨੇ ਨੀਦਾ ਕੀ ਨਾ ਹਾਂਜੀ ਤੇ ਸਾਨੂੰ ਨਿਆੰਗ ਜਿਹਾ ਬੰਦੀਆਂ ਕੋ ਡਰਾਇਆ ਜਾ ਰਿਆ ਸਾਡੇ ਪੈਸੇ ਦੇਣ ਤੇ ਸਾਡਾ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ ਸਾਨੂੰ ਗਲਤ ਬੋਲਿਆ ਗਿਆ ਆ ਗਲਤ ਪਿਛਾ ਕੀਤਾ ਗਿਆ ਜਿਸ ਤਰ੍ਹਾਂ ਮਲ ਕੇ ਸਾਡੇ ਨਾਲ ਲੀਨ ਜੇਬ ਜੁਰਮ ਬੈਠੇ ਸੀਗੇ ਨਾ ਕਿ ਉੱਥੇ ਕੋ ਹਲੜਵਾਜ ਬੈਠੇ ਸੀ ਤੇ ਉਹ ਲੋੜਵਾਜੀ ਹੀ ਕਰ ਸਕਦੇ ਇਹ ਵੀ ਫੌਜੀ ਆਦਮੀਆਂ ਹਾਂ ਗੋਲੀ ਦਾ ਜਵਾਬ ਗੋਲੀਆਂ ਦਿੰਦੇ ਰਹੇ ਆ ਤੇ ਨਾਲੇ ਸਾਨੂੰ ਕੋਈ ਜੀ ਕਹਿੰਦਾ ਡਰ ਸੀਗਾ ਪਰ ਅਹੀਂ ਇਹੋ ਜਿਹਾ ਕੋਈ ਆਪ ਸ਼ਬਦ ਨਹੀਂ ਬੋਲਿਆ ਕਿਉਂਕਿ ਅਹੀਂ ਇੱਥੇ ਆ ਪੈਣਾ ਬੱਚਿਆਂ ਵਾਲਿਆਂ ਅਹੀਂ ਉਹਦੇ ਇਸੇ ਤਰੀਕੇ ਨਾਲ ਬਿਟ ਰਹੇ ਆ ਕਿ ਕੋਈ ਸਾਨੂੰ ਗਰੂਪ ਕਰ ਦੇਣ ਬੇਨਾ ਗਲਤ ਕੁਝ ਬੋਲੇ ਉਹਨਾਂ ਕੋਲ ਹਥਿਆਰ ਕਿਹੜੇ ਕਿੜੇ ਸੀਗੇ ਹਰੇ ਕੋਈ ਬਦậtਲਾ ਨਹੀਂ ਸੀਗੀਆਂ ਬਸ ਇਹ ਵੀ ਸੀ ਤਰਪਾਨਾ ਨਹੀਂ ਸੀ ਸਾਰਿਆਂ ਕੋਲ ਹੀ ਹਥਿਆਰ ਬੰਦੀ ਆਏ ਪੰਜ ਸੱਤ ਗੱਡੀਆਂ ਦੀਆਂ ਸੀ ਬੋਲਾਂ ਦੇ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਉਸ ਟਾਈਮ ਬਿਲਕੁਲ ਕੀਤਾ ਜੀ ਪ੍ਰਸ਼ਾਸਨ ਰਿਪੋਰਟ ਦੇਖ ਰਹੀ ਹੈ ਪੁੱਛ ਨਹੀਂ ਹਾਜ਼ਰੀ ਕਿਉਂ ਨਾ ਬਿਲਕੁਲ ਜੀ ਸਾਹਮਣੇ ਲੈ ਕੇ ਕੁਮਰ ਸਿੰਘ ਕੁਲਸੋ ਜਮਨੇ ਜਿਹੜੇ ਕੁਲਸੋ ਵਿਹਗੀ ਜੀ ਸਾਰਾ ਕੁਝ ਇਹ ਹਥਿਆਰ ਜਿਹੜੇ ਉਹਨੇ ਆਪ ਨੂੰ ਦਿਖਾਏ ਆ ਕਿ ਜਾਂ ਕੋਈ ਹੋਰ ਨਿਆਣੀ ਜਿੱਥੇ ਬੰਦੀਆਂ ਜਾਂ ਉਹ ਜਿਹੜੇ ਨਾਲ ਨਿਆਂ ਸਿੰਘ ਆਏ ਤੋ ਉਹਦੇ ਸੱਜਿਆਂ ਹੀ ਆਏ ਆ ਤੇ ਜੋ ਉਹਨੇ ਵਿਖਾਦੇ ਤੋ ਉਹਨਾ ਵਗਾ ਦੇ ਬਰਾਬਰ ਹੀ ਆ ਹਾਂ ਜੀ ਤਾਂ ਜੀ ਤੇ ਵੇਖੋ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਜਥੇ ਬੰਦੀਆਂ ਗੁਰੂ ਗੋਬਿੰਦ ਸਿੰਘ ਨੇ ਥਾਪੀਆਂ ਸੀ ਇਹ ਸੱਚ ਹੱਕ ਦੀ ਲੜਾਈ ਵਾਸਤੇ ਦਸ਼ਮੀਸ਼ ਕਰਨਾ ਸੱਚ ਹੱਕ ਦੀ ਲੜਾਈ ਵਾਸਤੇ ਆਦਿ ਅਸੀਂ ਤਰਨਾ ਦਾ ਵੱਖਰਾ ਇੱਕ ਹੋਰ ਜਥੇਦਾਰ ਰਿਸ਼ਮੇਸ਼ ਦਾ ਨਾਮ ਹੈ ਹਾਂਜੀ ਤਰਨਾ ਦਾ ਹਾਂਜੀ ਹਾਂਜੀ ਤੇ ਉਹ ਜਥੇਬੰਦੀਆਂ ਦਾ ਕੰਮ ਨਹੀਂ ਵੀ ਆ ਕੇ ਉਲਟਾ ਸਾਨੂੰ ਗਮਰਾਹ ਕੀਤਾ ਜਾਵੇ ਦਬਾਇਆ ਜਾਵੇ ਸਾਨੂੰ ਪਰਚਿਆਂ ਦੇ ਦੁਰਾਵੇ ਦਿੱਤੇ ਜਾਣ ਆਹ ਕਰ ਦਿੱਤਾ ਜਾਵੇ ਕਿਉਂਕਿ ਇਹ ਵੀ ਇੱਕ ਫੌਜੀ ਹੈ ਅਸੀਂ ਵੀ ਇੱਕ ਸੰਸਦਾਂ ਨਾਲ ਜੁੜੇ ਹਾਂ ਜੇ ਸਾਨੂੰ ਆਗੇ ਇਹੋ ਜਿਹੇ ਦਾਅਵੇ ਦਿੱਤੇ ਕਿ ਅਸੀਂ ਗੋਲੀਆਂ ਮਾਰ ਲਾਂਗੇ ਉਹ ਕਰਦਾਂਗੇ ਇਹ ਕਰਦਾਂਗੇ ਅਸੀਂ ਕੋਈ ਲੜਾਈ ਕਰਨੀ ਸੀਗੇ ਅਸੀਂ ਆਪਣਾ ਹੱਕ ਲੈਣ ਗਏ ਸੀ ਇਹ ਬਹੁਤ ਆਬ ਸ਼ਬਦਾਂ ਨੂੰ ਬੋਲੇ ਗਏ ਨੇ ਇੱਕ ਸਰਜੋਤ ਨੇ ਅਲਿਗੇਸ਼ਨ ਲਾਇਆ ਕਿ ਸਾਡੇ ਧਰਮ ਦੇ ਸਾਡੀ ਯਾਦ ਪਾਦ ਦੇ ਗੱਲ ਕੀਤੀ ਆ ਅਸੀਂ ਕਹਿੰਦੇ ਆ ਵੀ ਸਾਰਾ ਕੁਝ ਬਾਫ ਕਰ ਸਾਡੇ ਕਰਮ ਪ੍ਰੂਫ ਕਰ ਦਲ ਵੀ ਜੇਕਰ ਇਹਦੇ ਵਿੱਚ ਕੋਈ ਗੱਲ ਕੀਤੀ ਜਾਵੇ ਜਿਹੜੀ ਸਾਡੀ ਕਮੇਟੀ ਹਸਾਬ ਦਾ ਸੈਂਸਰ ਸਾਡੀ ਕਮੇਟੀ ਇਹਦੇ ਵਿੱਚ ਯਾਦ ਪਾ ਦਾ ਬਿਲਕੁਲ ਬਾਈਕਟ ਕਰਦਾ ਜਿੰਨੇ ਕੋਈ ਯਾਦ ਪਾ ਦਾ ਨਾਮ ਲਿਆ ਉਹ ਬੰਦਾ ਸਾਡੀ ਕਮੇਟੀ 'ਚ ਹੀ ਨਹੀਂ ਰਹੇਗਾ ਅਸੀਂ ਇਹ ਗੱਲ ਨੂੰ ਤੇ ਵੈਸੇ ਨਫਰਤ ਕਰਦੇ ਆਂ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ ਉਹਨਾਂ ਸਾਡੇ ਤੇ ਇਹ ਅਲਿਗੇਸ਼ਨ ਲਾਇਆ ਇਹ ਇਹ ਕਰਕੇ ਸਾਡਾ ਨਾਂ ਤੇ ਉਹਨਾਂ ਨੂੰ ਅਗਲੇ ਦਿਨ ਫੇਰ ਹੀ ਬੈਠਿਆ ਪੁਲਿਸ ਵਿਭਾਗ ਨੂੰ ਦੱਸ ਕੇ ਬੈਠਿਆ ਤੇ ਉਹਨਾਂ ਨੇ ਰਾਹ ਨੂੰ ਆ ਕੇ ਪਤਾ ਨਹੀਂ ਕਿੱਥੋਂ ਕਿੰਨੀਆਂ ਪਾਰਟੀਆਂ ਸਦੀਆਂ ਨੇ ਇਕੱਠੇ ਹੋ ਗਏ ਨੇ ਐਜਾ ਨੂੰ ਦੂਜਾ ਆ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ ਉਹਨਾਂ ਉਦੋਂ ਨਹੀਂ ਉਹਨਾਂ ਨੂੰ ਦੇਖ ਵੀ ਇੱਕ ਚੁਰ ਬੈਠੇ ਆ ਸਾਡੇ ਵਿੱਚ ਕੋਈ ਇਹੋ ਜਿਹਾ ਬੱਚਾ ਬੰਦਾ ਸੀ ਨਹੀਂ ਜਿਹੜਾ ਵੀ ਜੰਗਮੈਨ ਹੋਏ ਸਾਰੀ ਸੁਝੇ ਹੋਏ ਇਹਦੀ 30 ਸਾਲ ਸਦਸਕੇ ਦੀ 20 ਸਾਲ ਸਦਸੇ ਕਿ ਲੋ ਥੱਲੇ ਬੰਦਾ ਕੋਈ ਨਹੀਂ ਜਦੋਂ ਤੁਸੀਂ ਉੱਥੇ ਗਏ ਉਹਨਾਂ ਦੇ ਘਰ ਜੀ ਕਿੰਨੇ ਚਿਰ ਬਾਅਦ ਉੱਥੇ ਪੁਲਸ ਆ ਗਈ ਉਸ ਫਿਰ तकरीबन ਦੋ ਕਿ ਨਬਦੀ ਆ ਗਏ ਹਾਂਜੀ ਨਿਯੰਗ ਜਿੱਥੇ ਬੰਦੀਆਂ ਨਗਜੰਦ ਵਧੀਆਂ 1.5 ਘੰਟੇ ਬਾਅਦ ਆ ਗੀਆਂ ਹਾਂਜੀ ਹੁਣ ਤੁਹਾਡਾ ਨਾ ਟੈਸਟ ਕਾਨਫਰੰਸ ਅਸਲ ਜਿਲੀ ਕੀ ਫਲਾਈ ਹੈ ਕਿ ਮੀਡੀਆ ਸੱਤਿਆ ਤੁਹਾਡਾ ਮਕਸਦ ਕੀ ਆ ਤੁਸੀਂ ਕੀ ਮੰਗ ਮੰਗਤੀ ਆ ਤੁਹਾਡਾ ਵਿਸ਼ਾ ਕੀ ਆ ਇਹ ਵੇਖੋ ਜੀ ਟੈਸਟ ਕਾਨਫਰੰਸ ਕਰਦੇ ਵਾਇਕੁਲ ਜੀ ਦਾ ਖਾਲਸਾ ਵਾਇਕੁਲ ਜੀ ਕੀ ਭਤੇ ਮੈਂ ਅਕਰਦੀਪ ਸਿੰਘ ਢੰਡਾ ਸਾਹਿਬ ਕਾ ਸੈਨਿਕ ਸਰ ਸੰਜੀ ਕਮੇਟੀ ਪੰਜਾਬ ਮੈਂ ਅੱਜ ਮੀਡੀਆ ਦੇ ਰੂ ਰੂ ਹੋ ਕੇ ਇੱਕ ਸਚਾਈ ਸਾਹਮਣੇ ਲਿਆਉਣੀ ਚਾਹੁੰਦਾ ਕਿ ਅਸੀਂ ਘਰਾਂ 'ਚ ਬੈਠੇ ਸੋਚਦੇ ਆਂ ਕਿ ਜਾਂ ਸਟੇਜਾਂ 'ਤੇ ਕਹਿੰਦੇ ਆਂ ਕਿ ਪੰਥ ਕਿੱਧਰ ਨੂੰ ਜਾਣ ਲਿਆ ਅੱਜ ਸਾਨੂੰ ਪਤਾ ਲੱਗਾ ਜਦੋਂ ਆਪਣੇ ਨਾਲ ਹੱਡ ਮੁੱਤੀ ਆ ਵੀ ਪੰਥ ਕਿੱਧਰ ਨੂੰ ਜਾਣ ਲਿਆ ਸਾਡੇ ਜਥੇਦਾਰ ਕੀ ਕਰਨ ਦੇ ਪਿੰਡ ਠੱਠੇ ਤੋਂ ਮਨਜਿੰਦਰ ਸਿੰਘ ਆਪਣੇ ਆਪ ਨੂੰ ਵੀਰ ਖਾਲਸਾ ਲੋਂਦਾ ਲਾਵੇ ਖਾਲਸਾ ਸ਼ਬਦ ਬਹੁਤ ਖਾਸ ਆ ਖਾਲਸਾ ਸ਼ਬਦ ਬਹੁਤ ਉੱਚਾ ਜੇ ਵੇਖਿਆ ਜਾਵੇ ਤੇ ਪਰ ਉਹ ਖਾਲਸਾ ਸ਼ਬਦ ਲਾ ਕੇ ਤੇ ਉਹਦੀ ਅਹਿਮੀਅਤ ਨੂੰ ਚੁੱਕਣਾ ਵੀ ਜ਼ਰੂਰੀ ਆ ਵੀਰ ਮਨ ਜਿੰਦਰ ਸਿੰਘ ਠੱਠੇ ਨਾਲ ਸਾਡਾ ਕੋਈ ਲੈਣ ਦੇ ਨਹੀਂ ਸੀ ਪਹਿਲੋ ਅਸੀਂ ਆਪਣੇ ਪਰਿਵਾਰਕ ਤੌਰ ਤੇ ਉਹਨਾਂ ਨਾਲ ਬੜੀ-ਬੜੀ ਸਬੰਧ ਬਣਾਏ ਕਿ ਤੁਸੀਂ ਵੀਰ ਜੀ ਥੋੜੇ-ਥੋੜੇ ਕਰਕੇ ਵਾਪਸ ਕਰ ਲਓ ਨਹੀਂ ਜਦ ਇਕੱਠੇ ਕੀਤੇ ਜਾਂਦੇ ਤੇ ਕਿੰਨੀ ਰਕਮ ਹੈ ਜੀ ਤਕਰੀਬਨ 5.5 ਲੱਖ ਰੁਪਈਆ ਜੀ ਉਨੇ ਪ੍ਰੂਫ ਦੇ ਤੌਰ ਤੇ ਮੈਨੂੰ ਚੈੱਕ ਵੀ ਦਿੱਤੇ ਹੋਏ ਨੇ ਰਕਮ ਦਿੱਤੀ ਕਿ ਇਸ ਕੰਮ ਨੂੰ ਹੈ ਰਕਮ ਉਹਨੇ ਆ ਕੋਠੀ ਦਾ ਕੋਈ ਖਰੀਦਦਾਰੀ ਕਰਨੀ ਚ ਉਹਨੇ ਉਹਨੇ ਕੋਠੀ ਵਾਸਤੇ ਲਈ ਹੋਈ ਹੈ ਬਾਕੀ ਕਾਫੀ ਚਿਰ ਪਰੇਸ਼ਾਨ ਹੋਣ ਤੋਂ ਬਾਅਦ ਮੈਂ ਆਪਣੀ ਕਮੇਟੀ ਨਾਲ ਵਿਚਾਰ ਕੀਤੀ ਕਿ ਯਾਰ ਅਸੀਂ ਐਡਾ ਨੁਕਤਾ 'ਚ ਫਸੇ ਆ ਉਹਦਾ ਕੋਈ ਹੱਲ ਕੱਢੀਏ ਤੇ ਕਮੇਟੀ ਨੇ ਕਿਹਾ ਕਿ ਤੂੰ ਸਾਨੂੰ ਫੈਸਲਾ ਦੇ ਦੇ ਪਰ ਤੂੰ ਉਹ ਫੈਸਲੇ ਦੇ ਵਿੱਚ ਨਹੀਂ ਆਏਗਾ ਜਿਹੜਾ ਕਮੇਟੀ ਫੈਸਲਾ ਕਰੇਗੀ ਸਾਡੀ ਕਮੇਟੀ ਦੀ ਐਸਓਪੀ ਵੀ ਇਹ ਕਹਿੰਦੀ ਆ ਕਿ ਜੇ ਕੋਈ ਬੰਦਾ ਦੁਖੀ ਆ ਜਾਂ ਉਹਦੀ ਪ੍ਰੋਬਲਮ ਆ ਜਦੋਂ ਉਹ ਕਮੇਟੀ ਨੂੰ ਦੇ ਦਿੰਦਾ ਤੇ ਉਹ ਬੰਦਿਆ ਇੰਟਰਫੇਅਰ ਕਰਨੋਂ ਬੰਦ ਹੋ ਜਾਂਦੀ ਆ ਤੇ ਮੈਂ ਉੱਥੇ ਆਪਣੀ ਇੰਟਰਫੇਅਰ ਕਰਨੀ ਬੰਦ ਕਰ ਦਿੱਤੀ ਜਦੋਂ ਕਮੇਟੀ ਨੂੰ ਫੈਸਲਾ ਦਿੱਤਾ ਗਿਆ ਕਮੇਟੀ ਨੇ ਕਾਫੀ ਚੱਕਰ ਕੱਟੇ ਸਾਡੇ ਕਮੇਟੀ ਦਾ ਹੀ ਬਲਾਕ ਪ੍ਰਧਾਨ ਅਜਿਹਾ ਚੂੜੀਆਂ ਦਾ ਕਾਲ ਸਿੰਘ ਠੱਠਾ ਉਹਦੇ ਪਿੰਡ ਦਾ ਹੀ ਆ ਉਨੇ ਵੀ ਨਿਜੀ ਤੌਰ ਤੇ ਬੜੀ-ਬੜੀ ਇਹ ਚੀਜ਼ ਨੂੰ ਵਿਚਾਰਿਆ ਸਾਡੇ ਅੱਗੇ ਇਹਨੇ ਹਰ ਵਾਰੀ ਕਦੀ ਕਾਂਗਰਸੀ ਸਰਪੰਚ ਅੱਗੇ ਕਰ ਦੇਣਾ ਉਹਨਾਂ ਨੇ ਇਕਰਾਰ ਕਰਨਾ ਉਹ ਇਕਰਾਰ ਤੇ ਉਹਨੇ ਪਹੁੰਚਣਾ ਨਾ ਕਦੀ ਕਾਲੀਦਾਲ ਦਾ ਸਰਪੰਚ ਖੜਾ ਕਰ ਦੇਣਾ ਉਹ ਉਹਨਾਂ ਨੇ ਕਰਾ ਤੇ ਪਹੁੰਚਣਾ ਨਾ ਕਦੀ ਆਮ ਆਦਮੀ ਵਾਲਾ ਖੜਾ ਕਰ ਦੇਣਾ ਕਦੀ ਹੋਰ ਕੋਈ ਰਿਸ਼ਤੇਦਾਰ ਸਾਝ ਵਾਲਾ ਦੇ ਆ ਕੇ ਪਾ ਦੇਣਾ ਪਰ ਕਿਸੇ ਵੀ ਇਕਰਾਰ ਤੇ ਉਹ ਬੰਦਾ ਨਹੀਂ ਪਹੁੰਚਿਆ ਜਦੋਂ ਕਮੇਟੀ ਦੀ ਵਾਰੀ ਆਈ ਕਮੇਟੀ ਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਕਮੇਟੀ ਦੇ ਪਹਿਲੇ ਕੰਮ ਤੇ ਇਹਨੇ 70000 ਰੁਪਇਆ ਕਮੇਟੀ ਵਾਲਿਆਂ ਨੇ ਮੈਨੂੰ ਵਾਪਸ ਕਰਵਾਇਆ। ਉਸ ਤੋਂ ਬਾਅਦ ਇਹਨੇ 2 ਮਹੀਨੇ ਫਿਰ ਸਾਨੂੰ ਪਰੇ ਸਾਲ ਨੂੰ 2.5 ਮਹੀਨੇ ਕੀਤਾ ਤੇ ਕਮੇਟੀ ਫੇਰ ਦੁਬਾਰਾ ਗਈ। 70000 25 ਹਾਂਜੀ ਹਾਂਜੀ। ਤੇ ਕਮੇਟੀ ਵਾਪਸ ਗਈ। ਕਮੇਟੀ ਨਾਲ ਉਹਨੇ ਲੈਣ ਦੇ ਸਾਰਾ ਕਰਕੇ ਤੇ ਕਮੇਟੀ ਨੇ ਇੱਕ ਫੈਸਲਾ ਦਿੱਤਾ ਵੀ ਵੀਰੇ ਤੇਰੇ ਕੋ ਇਕੱਠੇ ਨਹੀਂ ਦਿੱਤੇ ਜਾਣੇ ਤੂੰ ਥੋੜੇ ਥੋੜੇ ਕਰਕੇ ਦੇ ਸਕਦਾ ਤੇ ਦੇ ਦੇ। ਉਹਨੇ ਆਪ ਖੁਦ बोले कि मैं 10 ਦਿਨਾਂ ਬਾਅਦ 20000 ਰੁਪਇਆ ਦਿਆ ਕਰੂੰਗਾ ਜਾਨੀ ਕਿ ਮਹੀਨੇ ਦਾ 60000 ਰੁਪਇਆ ਦਊਂਗਾ ਪਹਿਲਾ ਇਕਰਾਰ 100 ਵਰਸੀ ਤਕਰੀਬਨ 16 ਤਰੀਕ ਦਾ 16 9 ਦਾ ਜਦੋਂ ਉਹ 16 9 ਦਾ ਆਪਣੇ ਇਕਰਾਰ ਤੇ ਨਹੀਂ ਪਹੁੰਚੇ ਕਾਹਲ ਸਿੰਘ ਠੱਠਾ ਨੇ ਵੀ ਉਹਨਾਂ ਨੂੰ ਫੋਨ ਕੀਤਾ ਵੀ ਭਾਜੀ ਤੁਹਾਡਾ ਇਕਰਾਰ ਹੈ ਤੁਸੀਂ ਨਹੀਂ ਪਹੁੰਚੇ ਪਰ ਉਹ ਤਿੰਨ ਦਿਨ ਉੱਪਰ ਲੈ ਗਿਆ 19 ਤਰੀਕ ਨੂੰ ਸਾਡੇ ਕਮੇਟੀ ਦੇ ਮੈਂਬਰ ਸਵਨ ਸਾਹਿਬ ਤੇ ਹੋਰ ਵੀ ਪੂਜਵਾਨ ਸੱਜਣ ਸਾਰੇ ਗਏ ਆ ਉੱਥੇ ਉਹਨਾਂ ਨੇ ਜਾ ਕੇ ਪੁੱਛਣਾ ਚਾਹਿਆ ਪਰ ਉਹ ਬੰਦਾ ਘਰ ਨਹੀਂ ਮਿਲਿਆ ਉਹਨਾਂ ਦੀ ਮੈਸੇਜ ਤੇ ਉਹਨਾਂ ਦੀ ਜੋ ਮਾਤਾ ਹੀ ਉਹ ਮਿਲੇ ਆ ਉਹਨਾਂ ਨੇ ਕਿਹਾ ਪੀਓ ਇੱਥੇ ਹੀ ਆ ਇਹਨਾਂ ਨੇ ਸੋਚ ਲਿਆ ਕਿ ਜੋ ਇੱਥੇ ਆਦੇ ਅਸੀਂ ਮਿਲ ਕੇ ਚੱਲੀਏ ਆ ਕੇ ਬਾਹਰ ਬੈਠ ਗਿਆ ਉਹਦੇ ਸਮੇਂ ਦੇ ਵਿੱਚ ਵਿੱਚ ਉਹਦੀ ਘਰ ਦੀ ਨੇ 112 ਨੰਬਰ ਤੇ ਹੁਣਸਤ ਕਰ ਦਿੱਤੀ 112 ਨੰਬਰ ਤੋਂ ਕਾਲ ਕਰਕੇ ਪੁੱਛਸਤ ਦੀ ਆ ਇਹਨਾਂ ਨੇ ਮੈਨੂੰ ਫੋਨ ਕਰਤਾ ਮੈਂ ਬਟਾਲੇ ਨੂੰ ਜਾ ਰਿਹਾ ਸੀ ਪਰ ਕਾਲੇ ਪਹੁੰਚਿਆ ਕਿ ਇੱਥੇ ਦਾ ਪੁਲਿਸ ਆਈ ਹੈ ਤੁਸੀਂ ਵਾਪਸ ਆਓ ਸਾਰੇ ਕੇਸ ਦਾ ਤੁਹਾਨੂੰ ਪਤਾ ਹੈ ਮੈਂ ਬਟ ਕਾਲੇ ਤੋਂ ਵਾਪਸ ਆ ਗਿਆ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਪੁਲਿਸ ਵਾਲੇ ਕਹਿੰਦੇ ਕਿ ਇਹਨਾਂ ਨੇ 112 ਤੇ ਕਾਲ ਕੀਤੀ ਹੈ ਦਾ ਜਵਾਬ ਦਿਓ ਜਦੋਂ ਪੁਲਿਸ ਵਾਲਿਆਂ ਨੂੰ ਮੁਲਾਜ਼ਮਾਂ ਨੂੰ ਸਾਰੀ ਗੱਲ ਦੱਸੀ ਉਹ ਕਹਿੰਦੇ ਵੀ ਤੁਸੀਂ ਸੱਚੇ ਜੋ ਤੇ ਉਹਨਾਂ ਨੇ ਮਾਤਾ ਨੂੰ ਤੇ ਇਹਦੀ ਘਰ ਦੀ ਨੂੰ ਕਿਹਾ ਵੀ ਬੀਬਾ ਤੁਸੀਂ ਇਹਨਾਂ ਨੂੰ ਪੈਸੇ ਦਿਓ ਤੇ ਇਹ ਆਪਣੇ ਘਰ ਨੂੰ ਜਾਣ ਪਰ ਉਹ ਕਿਸੇ ਗੱਲ ਤੇ ਨਹੀਂ ਆਈਆਂ ਚਲੋ ਉਹ ਆਪਣੀ ਕਾਰਵਾਈ ਕਰਕੇ ਪੁਲਿਸ ਵਾਪਸ ਚਲੀ ਗਈ ਸਾਡੇ ਬੰਦਿਆਂ ਨੇ ਇਹਨਾਂ ਰੋਸ ਥੋੜਾ ਜਿਹਾ ਰੋਸ ਰੱਖਿਆ ਵੀ ਅਸੀਂ ਕਿਹੜੀ ਗਲਤੀ ਕੀਤੀ ਜਿਹੜੇ ਇਹਨਾਂ ਨੇ ਪੁਲਿਸ ਹੱਤ ਲਈ ਆ ਅਸੀਂ ਉੱਥੇ ਚਾਰ ਪੰਜ ਬੰਦੇ ਬੈਠੇ ਆ ਹੋਰ ਫੋਨ ਕੀਤੇ ਆ ਅਸੀਂ ਕਟੜ-ਕਟੜ ਦਾ ਦੁਬਾਰਾ ਬੰਦੇ ਉੱਥੇ ਹੋ ਗਏ ਆ ਰੋਸ ਦੇ ਵਜੋਂ ਨਾਲ ਹੀ ਅਸੀਂ ਦਿਪਤੀ ਸਾਹਿਬ ਨੂੰ ਤਲਾਫ ਫੜੇ ਘੜੀਆਂ ਨੂੰ ਕਰ ਦਿੱਤੀ ਜਦੀ ਕਾਪੀ ਮੇਰੇ ਕੋਲ ਆ ਉਹਨਾਂ ਨੇ ਮਾਰਕ ਕਰਕੇ ਭਣੀਏ ਚੌਕੀ ਇੰਚਾਰਜ ਨੂੰ ਦੇ ਦਿੱਤੀ ਆ ਤੇ ਇਹ ਜਿਹੜਾ ਧਰਨਾ ਲੱਗ ਗਿਆ ਉੱਥੇ ਤੁਸੀਂ ਆਪਣੀ ਦੇਖ ਰੱਖ ਜੇ ਆਹੀ ਤਾਂ ਨਾ ਲਾਉਣ ਲਾਉਂ ਚ ਗਲਤ ਹੁੰਦੇ ਤੇ ਸਾਨੂੰ ਪੁਲ ਪ੍ਰਸ਼ਾਸਨ ਉਸੇ ਵੇਲੇ ਉਠਾ ਦਿੰਦਾ ਸਾਡੇ ਜਿੰਨੇ ਵੀ ਮੈਂਬਰ ਬੈਠੇ ਸੀ ਕਹਿੰਦੀ 60 ਸਾਲ ਮਰੇ ਕਹਿੰਦੀ 65 ਸਾਲ ਆ ਕਹਿੰਦੀ 55 ਸਾਲ ਆ ਕਹਿੰਦੀ 50 ਸਾਲ ਆ ਇਹ ਹੁ ਲੜਬਾਜ਼ ਨਹੀਂ ਸੀ ਬੈਠੇ ਇਹ ਧੀਆਂ ਪਹਿਣਾ ਵਾਲੇ ਬੈਠੇ ਸਾਡੇ ਉੱਤੇ ਪਰ ਇਹਨਾਂ ਨੇ ਦੋ ਜੁੜੀਆਂ ਨੂੰ ਉੱਥੇ ਫਿਰਤ ਨੇ ਸੱਦੀਆਂ ਨੇ ਉਤੋਂ ਬਾਅਦ ਕਿਉਂਕਿ ਉਦੋਂ ਉਤੋਂ ਬਾਅਦ ਮੈਂ ਉੱਥੇ ਪ੍ਰেজੈਂਟ ਹੋ ਗਿਆ ਮੈਂ ਖੁਦ ਦੋ ਜੁਨੀਆਂ ਜੱਦੀਆਂ ਉਹ ਇਹਨਾਂ ਦੇ ਘਰੋਂ ਹੋ ਕੇ ਵਾਪਸ ਚਲ ਜਾਂਦੀਆਂ ਰਹੀਆਂ ਨੇ ਸਾਡੇ ਕੋਲ ਬਹਿ ਕੇ ਕਿਸੇ ਨੇ ਗੱਲ ਨਹੀਂ ਕੀਤੀ ਕਿਸੇ ਨੇ ਦੁਨੀਆ ਨੇ ਇਹ ਨਹੀਂ ਪੁੱਛਿਆ ਕੋਈ ਸੱਜਣ ਮਿੱਤਰ ਜਾਂ ਜੁਨੀਆਂ ਆਉਂਦੀ ਆ ਤਾਂ ਦੋਆਂ ਦੋ ਅੱਖ ਲੈਂਦੀ ਆ ਉਹ ਕਿਹੜੀਆਂ ਉਹ ਵੀ ਇਹਨਾਂ ਦੇ ਨਿਹੰਗ ਸਿੰਘ ਜਥੇਬੰਦੀ ਆ ਉਹ ਸਾਡੇ ਨਾਲ ਮਿਲੀਆਂ ਹੀ ਨਹੀਂ ਜਦੋਂ ਕਿ ਅਸੀਂ ਉਹਨਾਂ ਦੇ ਨਾਲ ਕਿ ਨਾਮ ਕੀ ਨਿਹੰਗ ਸਿੰਘ ਜੁਨੀਆਂ ਕਿ ਜਾਂ ਨਿਹੰਗ ਜਥੇਬੰਦੀ ਆ ਜਥੇਬੰਦੀਆ ਕੌਣ ਨਿਹੰਗ ਜਥੇਬੰਦੀਆ ਦੋ ਆਈਆਂ ਨੇ ਉਹ ਵਾਪਸ ਚਲ ਗਈਆਂ ਇਹਨਾਂ ਨਾਲ ਬਾਤचीत ਕਰਕੇ ਨਾਮ ਨਾਮ ਨਾ ਨੰਦ ਜਿੰਨ ਕਿ ਜਿ세 ਬੰਦੀ ਉਹ ਜੇ ਸਾਡੇ ਨਾਲ ਮਿਲਦੇ ਤਾਂ ਸਾਣਾ ਹੀ ਨਾਂ ਦੱਸਦੇ ਵੀਰੇ ਤੁਹਾਨੂੰ ਉਹ ਚਲੇ ਗਿਆ ਨੇ ਰਾਤ ਨੂੰ 11 ਵਜੇ ਇਹ ਸਖਸ਼ ਆਇਆ ਆ ਜੇ ਵੀ ਸਾਡੇ ਕੋਲ ਰੋਲਾ ਪੈਂਦੇ ਦੀਆਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਨੇ ਆ ਇਹਨਾਂ ਨੇ ਹੁੰਦੇ ਇਹ ਸਖਸ਼ ਨੇ ਸਾਨੂੰ ਕਿਹਾ ਆ ਵੀ ਬਾਬਾ ਜੀ ਤੁਸੀਂ ਸਤਿਕਾਰਯੋਗ ਜੋ ਆਹੀ ਘਰ ਬਾਹਰ ਨੂੰ ਹੋ ਜੀ ਨੇ ਗੇਟ ਖੋਲ ਦਿੱਤਾ ਆ 11 ਵਜੇ ਅੰਦਰ ਆ ਜਾਓ ਅਸੀਂ ਚੇਅਰਮੈਨ ਸਾਹਿਬੀ ਸਾਡੇ ਅਸੀਂ ਸਲਾਹ ਕੀਤੀ ਵੀ ਨਹੀਂ ਕਿਸੇ ਦੇ ਘਰ ਰਾਤ ਨੂੰ ਨਹੀਂ ਜਾਣਾ ਜਿੱਥੇ ਬੈਠੇ ਆ ਬੈਠੇ ਸੀ ਇਹਨੇ ਉਹ ਸ਼ਬਦਾਵਲੀ ਵਰਤੀ ਆ ਸਾਡੇ ਵਾਸਤੇ ਜਿਹੜੀ ਅਸੀਂ ਸੁਣ ਨਹੀਂ ਸਕਦੇ ਸਿਰਫ ਅਸੀਂ ਆਪਣੇ ਇਸੇ ਵਿਵਾਦ ਕਰਕੇ ਚੁੱਪ ਕੀਤੇ ਕਿ ਇਹ ਬੰਦਾ ਚਾਹੁੰਦਾ ਹੈ ਕਿ ਇੱਥੇ ਝਗੜਾ ਹੋਵੇ ਉਹ ਵੀਡੀਓ ਤੁਹਾਨੂੰ ਕਾਲ ਸਿੰਘ ਠੱਠਾ ਦੇ ਫੋਨ 'ਚ ਵੀ ਹੋਣੀ ਆ ਤੇ ਮੇਰੇ ਫੋਨ 'ਚ ਵੀ ਹੋਣੀ ਆ ਉਹ ਵੀ ਤੁਸੀਂ ਲੈ ਸਕਦੇ ਹੋ ਉਹ ਤੇ ਨਿਕਲਿਆ ਹੈ ਅਗਲੇ ਦਿਨ ਸਵੇਰੇ ਸਖਤੇ ਘਰੋਂ ਚਲਾ ਗਿਆ ਹੈ ਸਾਰਾ ਦਿਨ ਉੱਥੇ ਹੀ ਬੈਠੇ ਰਹੇ ਆਂ ਅਸੀਂ ਉੱਥੇ ਪਾਣੀ ਖਾਤਾ ਹੈ ਉਹ ਕਲੋਨੀ ਚੋਂ ਜਾ ਕੇ ਮੈਂ ਪੱਤਰਕਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਜਾ ਕੇ ਜਾਣਕਾਰੀ ਲਓ ਕਿ ਫੌਜੀਆ ਨੇ ਕਿਤੇ ਹਾਏ ਦਾ ਵੀ ਨਰਾ ਮਾਰਿਆ ਜਾਂ ਉੱਚੀ ਆਵਾਜ਼ ਵੀ ਗੱਲ ਕੀਤੀ ਆ 21 ਤਰੀਕ 10 ਵਜੇ ਦਾ ਟਾਈਮ ਲੈ ਕੇ ਚਲੇ ਗਏ ਆ ਪੁਲਿਸ ਪ੍ਰਸ਼ਾਸਨ ਨੇ 21 ਤਰੀਕ ਨੂੰ 10 ਵਜੇ ਸਾਡੇ ਨਾਲ ਮੁਲਾਬਾ ਕੀਤਾ ਠੱਠੇ ਵਾਈ ਉੱਥੇ ਬੈਠੇ ਰਹੇ ਆ ਧਰਨੇ 'ਚ ਬੈਠਦੇ ਆਂ ਅਸੀਂ ਧਰਨਾ ਲਾਈ ਰੱਖਿਆ ਆ ਅਗਲੇ ਦਿਨ ਉਹਨਾਂ 10 ਵਜੇ ਮੁਲਾਬਾ ਕੀਤਾ ਆ 3:30 ਵਜੇ ਅਸੀਂ ਉੱਥੇ ਚੌਕੀ ਕਣੀਏ ਕੇ ਬੰਗਰ ਗਏ ਆ ਕਿ ਇਹ ਕਿੰਨਾ ਚਿਰ ਚੱਲਿਆ ਤੁਹਾਨੂੰ ਤਾਂ 7 ਤਰ੍ਹਾਂ 19 ਤਰੀਕ ਦਾ ਲੱਗਾ ਜੀ 21 ਨੂੰ ਤੇ 3 ਦਿਨ ਚੱਲਿਆ ਅਸੀਂ ਪੁਲਿਸ ਪ੍ਰਸ਼ਾਸਨ ਕੋ ਉੱਥੇ ਗਏ ਆ ਆ ਸ਼ਕਸ਼ਕਾਰੀ ਹੁੰਦਾ ਜੀ ਉਹ ਕਦੀ ਆ ਜਾਂਦਾ ਸੀ ਕਦੀ ਚਲੇ ਜਾਂਦਾ ਸੀ ਅਸੀਂ ਉਹਨਾਂ ਦੇ ਗੇੜ ਨੂੰ ਟੱਚ ਨਹੀਂ ਕੀਤਾ ਉਹ ਜਦੋਂ ਮਰਜ਼ੀ ਜਿੰਨਾ ਤੋਂ ਮਰਜ਼ੀ ਜਾਨ ਜਿੱਦ ਤੋਂ ਮਰਜ਼ੀ ਹੋਣ ਸਾਡਾ ਉਹਨਾਂ ਨਾਲ ਕੋਈ ਲੈਣ ਦੇ ਨਹੀਂ ਆਈ ਕਿ ਪਰੋਸ ਦੇ ਤੌਰ ਤੇ ਵੇਚੀ ਸੀ ਦੂਸਰੀ ਗੱਲ ਹੈ ਜੀ ਕੋ ਪੁਲਿਸ ਪ੍ਰਸ਼ਾਸਨ ਨੇ ਉੱਥੇ ਪਹੁੰਚਿਆ ਦੋ ਵਾਰੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਨੇ ਵੇਖਿਆ ਕੋਈ ਮਾਸ਼ਬੀਨੀ ਨਹੀਂ ਹੋ ਰਹੀ ਵੀ ਆਪਣੀ ਸ਼ਾਂਤਮਈ ਤਰੀਕੇ ਨਾਲ ਵੇਖਿਆ ਪੁਲਿਸ ਨੇ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਉਹ ਬੰਦਾ ਉਹਨਾਂ ਨੂੰ ਮਿਲਦਾ ਨਹੀਂ ਜਿੰਨੀ ਵਾਰੀ ਪੁਲਿਸ ਪ੍ਰਸ਼ਾਸਨ ਆਉਂਦਾ ਰਿਹਾ ਉਹ ਬੰਦਾ ਘਰ ਨਹੀਂ ਮਿਲਦਾ ਉਹ ਘਰੋਂ ਪੁੱਛ ਕੇ ਜਾਂਦੇ ਰਹੇ ਆ ਕਿੱਥੇ ਉਹ ਬੰਦਾ ਨਹੀਂ ਮਿਲਦਾ ਰਿਹਾ ਪੁਲਿਸ ਪ੍ਰਸ਼ਾਸਨ ਫਿਰ ਅਗਲੇ ਦਿਨ ਜਦੋਂ ਅਸੀਂ ਗਏ ਆ ਜੀ 10 ਵਜੇ ਉੱਥੇ ਆਣ ਕੇ ਬੈਠ ਗਏ ਆ ਸਾਡੇ ਕੋਈ ਐਸ ਐਚਓ ਸਾਹਿਬ ਕਣੀਏ ਕੇ ਬਾਂਗਰ ਚੌਕੀ ਇੰਚਾਰਜ ਕਣੀ ਘੜੀਏ ਕੇ ਸਾਡੇ ਕੋਲ ਆਏ ਨੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਕਿ 2:30 ਵਜੇ ਦਾ ਤੁਹਾਡਾ ਟਾਈਮ ਹੈ ਅਸੀਂ ਦੋਹਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਉਣਾ ਚਾਹੁੰਦੇ ਹਾਂ ਅਸੀਂ ਉਹਨਾਂ ਦੀ ਇਸ ਗੱਲ ਪ੍ਰਵਾਨ ਕੀਤਾ ਹੈ ਅਸੀਂ ਦੋ ਗੱਡੀਆਂ ਲੈ ਕੇ 2:30 ਵਜੇ ਚੌਕ ਚ ਪਹੁੰਚੇ ਹਾਂ ਉੱਥੇ ਚੌਕੀ ਇਨਚਾਰਜ ਸਰਦਾਰ ਚੰਦਜੀਤ ਸਿੰਘ ਹੀ ਐਸਆਈ ਬੈਠੀ ਪੰਜ-ਪੰਜ ਬੰਦੇ ਉਹਨਾਂ ਨੇ ਅੰਦਰ ਸੱਦ ਲਏ ਆ ਅਹੀਂ ਉਸ ਮਹਿਕਮੇ ਦੀ ਨੌਕਰੀ ਕਰਕੇ ਆਏ ਆ ਜਿੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਆ ਪ੍ਰਸ਼ਾਸਨ ਨੂੰ ਅਸੀਂ ਮੰਨਦੇ ਆ ਅਸੀਂ ਫਤਹੂਨ ਨੂੰ ਮੰਨਦੇ ਆ ਅਸੀਂ ਹੁਦ੍ਹਾਤਾਂ ਨੂੰ ਮੰਨਦੇ ਆ ਚੌਕੀ ਇੰਚਾਰਜ ਨੇ ਕਿਹਾ ਕਿ ਪੰਜ ਬੰਦੇ ਤੋਂ ਬਾਅਦ ਨਹੀਂ ਵੱਧ ਨਹੀਂ ਹੋਣੇ ਚਾਹੀਦੇ ਅਸੀਂ ਵੱਧ ਨਹੀਂ ਗਏ ਪਰ ਇਹ ਨਿਹੰਗ ਜਥੇਬੰਦੀਆਂ ਨੇ ਉਸ ਚੌਕੀ ਇੰਚਾਰਜ ਜੀ ਵੀ ਨਹੀਂ ਮੰਨੀ ਤੇ ਘੱਟੋ ਘੱਟ 15 ਅੰਦਰ ਵੱੜ ਗਏ ਚੌਕੀ ਇੰਚਾਰਜ ਨੇ ਇਹ ਗੱਲ ਪੁੱਛੀ ਆ ਕਿ ਬਾਬਾ ਜੀ ਤੁਸੀਂ ਪੈਸੇ ਦੇਣੇ ਆ ਤੇ ਸਰਦਾਰ ਰਣਜੀਤ ਸਿੰਘ ਨੇ ਜਿਹੜਾ ਆਪਣੇ ਆਪ ਨੂੰ ਮਹਾਕਾਲ ਦੱਸਦਾ ਉਨੇ ਇੱਕ ਤੇ ਹੱਥ ਮਾਰ ਕੇ ਕਿਹਾ ਕਿ ਅਸੀਂ ਇਹਦਾ ਕੋਈ ਪੈਸਾ ਤੇ ਸਾਡੇ ਨਾਲ ਜੋ ਮੌਜੂਦ ਬੰਦੇ ਸੀ ਤੁਹਾਡੇ ਕੋਲ ਤੁਹਾਡੇ ਕੋਲ ਸਬੂਤ ਹੈ ਜਿਹੜੇ ਉਹ ਚੌਕੀ ਇੰਚਾਰਜ ਦੇ ਮੁਲਾਜ਼ਮ ਨੇ ਵੀਡੀਓ ਬਣਾ ਰੱਖੀ ਹੈ ਸਾਡੇ ਬੂਹੇ ਤੋਂ ਉਹਨਾਂ ਬਾਹਰ ਕਹਾ ਦਿੱਤੇ ਸੀ ਜੀ ਠੀਕ ਹੈ ਜੀ ਚੌਕੀ ਇੰਚਾਰਜ ਨੂੰ ਕਲੀਅਰ ਪਤਾ ਹੈ ਇਹ ਹੋਣਾ ਹੈ ਤੁਹਾਡੇ ਕੋਲ ਕੋਈ ਪੈਸਾ ਨਹੀਂ ਦੇਣਾ ਅੱਗੇ ਉਹਨਾਂ ਨੇ ਕਿਹਾ ਕੋਈ ਪੈਸਾ ਨਹੀਂ ਦੇਣਾ ਸਾਡੇ ਨਾਲ ਕੋਈ ਮੌਜੂਦ ਬਰ ਸੱਜਣ ਸੀ ਉਹਨੇ ਕਿਹਾ ਜੇ ਜਦੋਂ ਉਹ ਬੁੱਕਰੀ ਗਏ ਆ ਤੇ ਇੱਥੇ ਚੌਕੀ ਇੰਚਾਰਜ ਨੇ ਵੀ ਇਹ ਆਪਣੇ ਆਪ ਨੂੰ ਉਸ ਸਮੇਂ ਕਮਜ਼ੋਰ ਸਮਝਿਆ ਕਿ ਮੇਰੀ ਚੌਕੀ ਦੇ ਵਿੱਚ ਜਿਹੜਾ ਆ ਚੀਜ਼ ਹੋਣੀ ਹੈ ਲੜਾਈ ਝਗੜਾ ਹੋਣਾ ਚੌਕੀ ਇੰਚਾਰਜ ਕਹਿੰਦਾ ਜੀ ਬਿਆਨ ਦੋ ਅਸੀਂ ਕਾਨੂੰਨੀ ਕਾਰਵਾਈ ਕਰਦੇ ਚੌਕੀ ਇੰਚਾਰਜ ਨੇ ਕੋਲੋਂ ਬਿਆਨ ਲੈ ਲੈ ਜੁਆ ਤੇ ਰਾਂਦੇ ਕੋਈ ਅਜੇ ਤੱਕ ਕਾਨੂੰਨੀ ਕਾਰਵਾਈ ਨਹੀਂ ਹੋਈ ਉਸ ਤੋਂ ਉਲਟ ਇੱਕ ਮਹੀਨੇ ਬਾਅਦ ਸਾਬ ਉਲਟਾ ਇਨ੍ਹਾਂ ਵੀਰਾਂ ਨੇ ਢੰਗ ਸਿੰਘ ਜਥੇਬੰਦੀਆਂ ਤੇ ਸਟੇਟਸ ਪਾ ਕੇ ਸਾਡੀਆਂ ਵੱਖ-ਵੱਖ ਜਥੇਬੰਦੀਆਂ ਚ ਧਮਾਇਆ ਕਿ ਸਾਬਕਾ ਸੈਨਿਕ ਸੱਤਸਾਜੀ ਕਮੇਟੀ ਦੇ ਅਹੁਦੇਦਾਰਾਂ ਨੂੰ ਨਿਹੰਗਾਂ ਨੇ ਕੁੱਟ-ਕੁੱਟ ਕੇ ਬੁਝਾਇਆ ਉਹ ਹੈ ਟੱਟੇ ਨੂੰ ਕੋਈ ਵੀਡੀਓ ਰਿਕਾਰਡਿੰਗ ਉਹ ਵੀ ਦੇ ਦਾਂਗੇ ਕੁੱਟ-ਕੁੱਟ ਕੇ ਬੁਝਾਇਆ ਇਹਨੇ ਸਟੇਟਸ ਵੀ ਲਾਇਆ ਕਿ ਅਸੀਂ ਜਿੱਤ ਗਏ ਹਾਂ ਇਹ ਨਾਲ ਹੀ ਮਨਜਿੰਦਰ ਸਿੰਘ ਨੇ ਆਪ ਜੀ ਲਾਇਆ ਤੇ ਸਾਡੀਆਂ ਜੂਰੀਆਂ ਜਿਹੜੀਆਂ ਨਿਹੰਗ ਜਥੇਪਤੀ ਕਿਹੜੀ ਨਿਹੰਗ ਜਥੇਪਤੀ ਦਸਮੇਸ਼ ਤਰਨਾ ਦਲ ਉਹਨਾਂ ਦੇ ਮੁਖੀ ਨੇ ਬਾਬਾ ਮੇਜਰ ਸਿੰਘ ਜੀ ਸੋਢੀ ਅਸੀਂ ਅੱਜ ਵੀ ਉਹਨਾਂ ਨੂੰ ਬਾਬਾ ਜੀ ਕਹਿੰਨੇ ਆ ਕਿਉਂਕਿ ਆ ਸਾਡੇ ਮਨ ਚ ਪੰਥ ਦਾ ਸਤਿਕਾਰ ਆ ਅਸੀਂ ਇਹ ਜ਼ਰੂਰ ਇੱਕ ਸਿੱਖ ਕੌਮ ਨੂੰ ਤੇ ਪੰਥ ਨੂੰ ਮੈਸੇਜ ਦੇਵਾਂਗੇ ਕਿ ਇਹ ਇੱਕ ਥੱਗ ਦੇ ਮਗਰ ਲਾ ਕੇ ਇੱਕ ਚੋਰ ਦੇ ਮਗਰ ਲਾ ਕੇ ਉਹਨੂੰ ਪੰਥ ਦਾ ਰੰਗੜਾ ਦਿੱਤਾ ਜਾਵੇ ਕਿਸੇ ਟਾਈਮ ਨਿਹੰਗ ਜਥੇਬੰਦੀਆਂ ਤੇ ਸਾਡੇ ਗੁਰੂ ਦੇ ਖਾਲਸੇ ਔਰੰਗਜ਼ੇਬ ਦੇ ਟਾਈਮ ਤੇ ਲੁੱਟੀਆਂਆਂ ਚੀਜ਼ਾਂ ਲੈ ਆ ਕੇ ਵਾਪਸ ਕਰਦੇ ਸੀ ਜਿੰਨਾਂ ਦੀਆਂ ਚੀਜ਼ਾਂ ਹੀ ਤੇ ਅੱਜ ਸਾਡੇ ਉਹ ਜਥੇਬੰਦੀਆ ਤੇ ਸਾਡੇ ਨਿਹੰਗ ਜਿਹੜਾ maal ਨੂੰ ਲੁੱਟਦਾ ਉਹਦੀ سپورਟ ਕਰਦੇ ਆ ਮੈਂ ਇਹਨਾਂ ਵੀਰਾਂ ਨੂੰ ਕਹੂੰਗਾ ਕਿ ਇਹ ਪੰਥ ਨੂੰ ਦੇਗ ਨਾ ਲਾਓ ਪੰਥ ਨੂੰ ਠੇਸ ਨਾ ਪਚਾਓ ਪੰਥ ਦਾ ਮੁੱਦਾ ਨਾ ਬਣਾਓ ਜੇ ਤੁਹਾਨੂੰ ਲੱਗਦਾ ਆ ਕਿ ਸਾਫਕਾ ਸੈਨਿਕ ਗਲਤ ਆ ਜਾਂ ਗੁਰਦੀਪ ਸਿੰਘ ਢੰਡਾ ਗਲਤ ਆ ਕਿਤੇ ਚਾਰ ਬੰਦੇ ਆਪਣੇ ਬਿਠਾ ਲਓ ਤੇ ਚਾਰ ਬੰਦੇ ਕੋ ਮੌਤ ਦੇਰ ਹੋਰ ਬਿਠਾ ਲਓ ਤੁਹਾਨੂੰ ਸੱਚਾਈ ਦਾ ਪਤਾ ਲੱਗੂ ਕਈ ਕੋਣਿਆ ਇੱਕ ਮੈਂ ਅੱਜ ਆਪਣੇ ਜਜ਼ਬਾਤ ਤੇ ਕਾਬੂ ਰੱਖਦਾ ਆ ਇੱਕ ਮੈਂ ਵੀਰ ਰਣਜੀਤ ਸਿੰਘ ਨੂੰ ਬੇਨਤੀ ਕਰਨਾ ਵੀਰਾ ਤੂੰ ਕਹਿਣਾ ਕਿ ਛਾਤੀ 'ਚ ਗੋਲੀ ਗਾਰੀਆਂ ਮੇਰੇ ਤਿੰਨ ਵਾਰੀ ਗੋਲੀਆਂ ਲੱਗੀਆਂ ਨੇ ਕਿਤੇ ਟਾਈਮ 10 ਕਿੱਥੇ ਮੇਰੇ ਗੋਲੀ ਮਾਰਨੀ ਮੈਂ ਉੱਥੇ ਪਹੁੰਚਣ ਨੂੰ ਤਿਆਰ ਆ ਇਹ ਨਾ ਕਿ ਸੋਨਿਆ ਰੋਸ ਸਿਰਾਂ ਮੌਤ ਮੈਂ ਨਹੀਂ ਡਰਦਾ ਤੁਸੀਂ ਮੌਤ ਤੂੰ ਏਕੀ ਹੋਊਗੀ ਮੈਂ ਨਜ਼ਦੀਕ ਤੋਂ ਵੇਖੀ ਆ ਮੈਂ ਬੋਵਲੀ ਰਾਸ਼ਟਰਪਤੀ ਵਾਰਡ ਲੈ ਕੇ ਆ ਚੁੱਕਾ ਫੌਜ ਦੇ ਵਿੱਚ ਰਹਿ ਕੇ ਇਹਨਾਂ ਗੋਲੀਆਂ ਦੇ ਥੱਲੇ ਪਰ ਤੂੰ ਉਹ ਜਗ੍ਹਾ ਤੇ ਗਲਤੀਆਂ ਜੇ ਪੰਥ ਜਾਂ ਦਲ ਦਾ ਛੋਲਾ ਪਾਇਆ ਨਾ ਉਦੀ ਇੱਜ਼ਤ ਤੇ ਮਾਰ ਰੱਖਣਾ ਤੁਹਾਡਾ ਫਰਜ਼ ਬੰਦਾ ਨਾ ਕਿ ਉਹਨੂੰ ਰੋਲਣਾ ਇੱਕ ਉਹ ਸਖਸ ਨੇ ਇਹ ਗੱਲ ਕਹੀ ਸੀ ਮੈਂ ਪੰਥ ਦੇ ਗਾੜੀ ਰੱਖ ਦੇਣਾ ਚਾਹੁੰਨਾ ਕੀ ਆਸੀਂ ਦਲ ਪੰਥ ਦਸਮੇਸ਼ ਤਰਨਾ ਦਲ ਦਾ ਛਕਿਆ ਆ ਜਾਸੀਂ ਇਹ ਸਿੰਘ ਦੀ ਮਤਤ ਕਰਨੀ ਆ ਤੇ ਮੈਨੂੰ ਸਿੱਖ ਕੌਮ ਇੱਕ ਜਵਾਬ ਦਵੇ ਕਿ ਦਾਲ ਪੰਚ ਤਾਂ ਹਮਤ ਉੱਚਾ ਹੈ ਕਿ 10ਵੇਂ ਪਾਤਸ਼ਾਹ ਨੇ ਜਿਹੜਾ ਅੰਮਤ ਬਖਸ਼ਿਆ ਉਹਦਾ ਉੱਚਾ ਹੈ ਅਸੀਂ ਵੀ ਅੰਮਤ ਛਕੇ ਆਇਆ ਇਹਦਾ ਮਤਲਬ ਹੈ ਸਾਨੂੰ ਉਹ ਬਰੂਪੀਏ ਕਹਿੰਦੇ ਆ ਇਹ ਜਿਨ੍ਹਾਂ ਨੇ ਚੋਲੇ ਪਾਲੇ ਆ ਇਹ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਮੇਜਰ ਸਿੰਘ ਦੇ ਅਜੇ ਵੀ ਇੱਜ਼ਤ ਕਰਦਾ ਉਹਨਾਂ ਨੂੰ ਅਜੇ ਵੀ ਇਹ ਸਤਿਕਾਰ ਉਹਨਾਂ ਬੇਨਤੀ ਕਰਦਾ ਕਿ ਬਾਬਾ ਜੀ ਇਸ ਮਸਲੇ ਨੂੰ ਪੰਥ ਦਾ ਮੁੱਦਾ ਨਾ ਬਣਾਓ ਆਪਣੇ ਬੰਦੇ ਤੇ ਜਿੱਥੇ ਉਹਦੀ ਗਲਤੀ ਆ ਉਹਦੀ ਗਲਤੀ ਕੱਢੋ ਜੋ ਪਾਉਂਦਾ ਕਿਸੇ ਦਾ ਹੱਕ ਆ ਉਹ ਮੇਰ ਨਾਲ ਇਕੱਲੇ ਨਾਲ ਨਹੀਂ ਠੱਗੀ ਵੱਜੀ ਲਾਕੇ ਚੁਆਣ ਕੇ ਪਤਾ ਕਰੋ ਫਦੇਕਾਰ ਚੂੜੀਆਂ ਚ ਠੱਠੇ ਚ ਪਿੰਡੀ ਚ ਪਤਾ ਕਰੋ ਕਿ ਉਹਨੇ ਕਿੰਨਿਆਂ ਬੰਦਿਆਂ ਨਾਲ ਠੱਗੀ ਮਾਰੀ ਆ ਦਰਦਾ ਕੋਈ ਸਾਹਮਣੇ ਨਹੀਂ ਆਉਣ ਦਿਆ ਕਿਉਂਕਿ ਜੋ ਤੁਸੀਂ ਉਹਦੋਂ ਵਾਅਦਾ ਵਰਤਿਆ ਉਸ ਤੋਂ ਬਾਅਦ ਉਹਦੇ ਘਰ ਲੋਕੀ ਪੈਸੇ ਮੰਗਣਾ ਬੰਦ ਕਰ ਦਿੱਤੇ ਆ ਲੋਕਾਂ ਨੇ ਖਬਰਾਂ ਸਾਡੇ ਸ਼ਹਿਰ ਦੇ ਵਿੱਚ ਚੰਗੇ ਭਲੇ ਐਮਸੀ ਬੰਦੇ ਨੇ ਜਿਨ੍ਹਾਂ ਨਾਲ ਉਹਨੇ ਠੱਗੀ ਮਾਰੀ ਆ ਆਉਣ ਵਾਲੇ ਸਮੇਂ 'ਚ ਤੁਹਾਨੂੰ ਸ਼ਾਇਦ ਉਹ ਸਾਹਮਣੇ ਆ ਜੂਗੀ ਤੇ ਬਾਬਾ ਮੇਜਰ ਸਿੰਘ ਨੇ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਛੇ ਠੱਗੀਆਂ ਮਾਰ ਇਹਨਾਂ ਦਾ ਫਰਜ਼ ਬੰਦਾ ਸੀ ਪਾਪਾ ਜੀ ਦਾ ਕਿ ਕੱਲਾ ਬਾਬੇ ਮਨਿੰਦਰ ਸਿੰਘ ਦਾ ਤੁਸੀਂ ਮੁਖੀ ਨਹੀਂ ਹੋ ਤੁਸੀਂ ਆਪਣੇ ਆਪ ਨੂੰ ਪੰਥ ਦੇ ਜਹੇਦਾਰ ਕਹਿੰਦੇ ਆ ਪੰਥ ਦੇ ਬੁਖੀ ਜੋ ਫਿਰ ਜਹੇਦਾਰ ਬੰਦੇ ਜੋ ਤੇ ਤੁਹਾਡਾ ਫਰਜ਼ ਬੰਦਾ ਹੀ ਕਿ ਦੋਵਾਂ ਤਰ੍ਹਾਂ ਦੀ ਗੱਲ ਸੁਣਦੇ ਹੋ ਜਿੱਥੇ ਫੈਸਲਾ ਬੈਂਦਾ ਹੀ ਉੱਥੇ ਬਿਠਾ ਕੇ ਫੈਸਲਾ ਕਰਦੇ ਹੋ ਜਿੱਥੇ ਅਸੀਂ ਗਲਤ ਸੀ ਸਾਨੂੰ ਕਿੰਜੋ ਗਲਤ ਆ ਤੇ ਮੈਂ ਫੇਰ ਦਵਾ ਤੂੰ ਭਾਈ ਰਣਜੀਤ ਸਿੰਘ ਨੂੰ ਕਹਿਣਾ ਵੀ ਭਾਈ ਸਾਹਿਬ ਪੰਥ ਨੂੰ ਉਹ ਵਿੱਚ ਲਿਆਓ ਤੇ ਗੋਲੀ ਮਾਰਨੀ ਆ ਤੇ ਗੁਰਦੀਪ ਸਿੰਘ ਨੂੰ ਟਾਈਮ ਦਿਓ ਕਿੱਥੇ ਗੋਲੀ ਵੇਚਣੀ ਹੈ ਕਲਿਆ ਘਾਟੇ ਬਾਕੀ ਮੈਂ ਅੱਜ ਵੀ ਸਿੱਖ ਕੌਮ ਨੂੰ ਤੇ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਪੰਥ ਦਾ ਮੁੱਦਾ ਨਾ ਬਣਾਓ ਇਹ ਕੋਈ ਪਰਸਨਲ ਲੈਣ ਦੇਣ ਆ ਇਹਨਾਂ ਪੰਥ ਨੂੰ ਇੱਕ ਸਾਈਡ ਤੇ ਰੱਖ ਦਿਓ ਪਰਸਨਲ ਲੈਣ ਦੇਣ ਪਰਸਨਲ ਹੀ ਜਾਂਦੋ ਔਰ ਬਾਬਾ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਾਬਾ ਜੀ ਜੇ ਤੁਸੀਂ ਉਸ ਦਰਦੇ ਮੁਖੀ ਚੋਂ ਇੱਕ ਸੂਝਵਾਨ ਤਰੀਕੇ ਨਾਲ ਫੈਸਲਾ ਕਰਾਓ ਅੱਛਾ ਭਾਜੀ ਤੁਸੀਂ ਨਾ ਹੁਣ ਜਿਹੜੇ ਉਹਨਾਂ ਨੂੰ ਪੈਸੇ ਦਿੱਤੇ ਸੀ ਨਾ ਕੋਈ ਤੁਹਾਡੇ ਕੋਲ ਹੋਣ ਪ੍ਰੂਫ ਹੈਗਾ ਤਾਂ ਉਹ ਸ਼ੋਅ ਕਰੋ ਨਾ ਹੁਣ ਜੇ ਤੁਸੀਂ ਨਗਦ ਦਿੱਤੇ ਜਾਂ ਚੈਕਾਂ ਦੰਦੋ ਉਹਨਾਂ ਨੇ ਬਿਲਕੁਲ ਚੈੱਕ ਕੀਤਾ ਜੀ ਮੈਨੂੰ ਸਕੋਟੀ ਤੌਰ ਤੇ ਦੇ ਗਿਆ ਮੈਂ ਨਾ ਰੱਖ ਦਿੱਤੀ ਉਹਨਾਂ ਨੂੰ ਪੈਸੇ ਸਕੋਟੀ ਤੌਰ ਤੇ ਉਹਨਾਂ ਨੂੰ ਚੈੱਕ ਦੇ ਰੱਖਿਆ ਅੱਛਾ ਪਰ ਜਿਹੜਾ ਚੈੱਕ ਦਿੱਤਾ ਉਹ ਨੂੰ ਤੁਸੀਂ ਬੈਂਕ 'ਚ ਲਾ ਕੇ ਰਕਮ ਪ੍ਰਾਪਤ ਕਰਨ ਨੂੰ ਕੋਸ਼ਿਸ਼ ਹੋਣੀ ਚਾਹੀਦੀ ਬਾਬਾ ਜੀ ਅਸੀਂ ਗੇਸ ਆ ਉਸ ਨੇ ਸਾਡੇ ਅੱਗੇ ਤਾਂ ਹੱਥ ਜੋੜੇ ਸੀ ਕਿ ਮੈਂ ਆਉਣ ਵਾਲੇ ਸਮੇਂ 'ਚ ਲੋਨ ਲੈਣਾ ਮੇਰੀ ਸਪੋਰ ਖਰਾਬ ਨਾ ਕਰਿਓ ਨਹੀਂ ਕਿ ਉਸ ਸ਼ਖਸ ਨੂੰ ਜਾ ਕੇ ਪੁੱਛ ਲਿਓ ਅਸੀਂ ਚੈੱਕ ਤਾਂ ਨਹੀਂ ਲਾਇਆ ਸਾਨੂੰ ਨਹੀਂ ਪਤਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਚੁਰ ਪੈਣਾ ਜੇ ਸਾਨੂੰ ਪਤਾ ਹੁੰਦਾ ਕਿ ਇਹ ਮੁੱਦਾ ਦੂਰ ਦੇ ਪਾਸੇ ਨੂੰ ਚੁਰਨਾ ਤਾਂ ਅਸੀਂ ਅੱਜ ਤੋਂ 3 ਮਹੀਨੇ ਪਹਿਲਾਂ ਚਾਲ ਨਹੀਂ ਤੁਸੀਂ ਬਾਤ ਲਾ ਦੇ ਫੋਨ ਤੇ ਅਸੀਂ ਲਾਵਾਂਗੇ ਅਸੀਂ ਬਾਦ ਸਾਹਿਬ ਅਸੀਂ ਨਹੀਂ ਚਾਹੁੰਦੇ ਇਸ ਮਸਲੇ ਨੂੰ ਵਧਾਉਣਾ ਕਿਉਂਕਿ ਬਾਬਾ ਮੇਜਰ ਸਿੰਘ ਨੇ 3 ਦਿਨ ਬਾਅਦ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਪੈਸੇ ਵਾਪਸ ਕਰਾਵਾਂਗੇ। ਆਸੀਂ ਚਾਹੁੰਦੇ ਹਾਂ ਕਿ ਚੱਲ ਛੱਤ ਮੈਂ ਤਰੀਕੇ ਨਾਲ ਜਿੱਦਾਂ ਵਿਗੜਿਆ ਉਦਾਂ ਹੀ ਮੁੜ ਜਾਵੇ। ਜਿੰਨੇ ਵਿਗਾੜਿਆ ਉਹੀ ਸੁਧਾਰ ਦੇਣ। ਪਰ ਉਹ 3 ਦਿਨ ਬਾਅਦ ਹਾਂ ਕਰਕੇ ਹਫਤੇ ਬਾਅਦ ਉਹਨਾਂ ਨੇ ਨਾ ਕਰ ਦਿੱਤੀ ਕਿ ਉਹਨੇ ਮੇਰੇ ਦਲਪੰਥ ਦਾ ਹਵਲਤ ਛੱਗਿਆ ਆ ਤੇ ਮੈਂ ਉਹਦੀ ਮਤ ਕਰਨੀ ਆ। ਮੈਂ ਪੈਸੇ ਨਹੀਂ ਦਵਾ ਦਿੰਦਾ। ਮੈਂ ਉਦੋਂ ਤੱਕ ਤੁਹਾਨੂੰ ਮੀਡੀਆ ਦੇ ਦੂ ਪੰਥ ਨੂੰ ਕੋਮ ਨੂੰ ਅਪੀਲ ਕਰਦਾ ਕਿ ਸਾਡੀ ਗੱਲਬਾਤ ਭਾਈ ਸੁਖਵਿੰਦਰ ਸਿੰਘ ਗਵਾਨ ਭਤੀਜਾ ਭਾਈ ਸਤਵੰਦ ਸਿੰਘ ਗਵਾਨਾ ਵੀ ਹੋ ਚੁੱਕੀ ਆ ਬਾਬਾ ਸੁਖ ਸਿੰਘ ਵਾਲਿਆਂ ਬਾਬਾ ਅਵਤਾਪ ਸਿੰਘ ਜੀ ਹੁਣਾਂ ਨਾਲ ਵੀ ਹੋ ਚੁੱਕੀ ਆ ਬੰਜਾ ਦਾ ਬਾਬਾ ਜਗਜੀਤ ਸਿੰਘ ਹੁਣਾਂ ਤੱਕ ਵੀ ਗੱਲ ਇਹ ਪਹੁੰਚ ਚੁੱਕੀ ਆ ਬਾਬਾ ਹੋਰ ਵੀ ਸਿੱਖ ਜਥੇਬੰਦੀਆਂ ਨੇ ਹੁਣ ਕਾਫੀ ਜ਼ੋਰ ਸਾਰੀ ਗੱਲ ਬਚਾਈ ਆ ਉਹਨਾਂ ਨੇ ਸਾਨੂੰ ਆ ਚੀਜ਼ ਕਰਨ ਲਈ ਉਹਨਾਂ ਜਥੇਬੰਦੀਆਂ ਨੇ ਦੱਸਿਆ ਕਿ ਪਹਿਲੀ ਕਾਨਫਰੰਸ ਤੁਸੀਂ ਕਰੋ ਜੇ ਨਹੀਂ ਤੇ ਦੂਸਰੀ ਪੰਥਕਾਰ ਕਾਨਫਰੰਸ ਕਰੇਗਾ ਭਾਈ ਸੇ ਪੰਥ ਸਿੰਘ ਗਵਾਨ ਚੀਜ਼ਾਂ ਦੇ ਹਿਸਤਾਨ ਤੋਂ ਹੋਊਗੀ ਉਹ ਜੋ ਮੁਖੀ ਫੈਸਲਾ ਕਰਨਗੇ ਸਾਡੀ ਜਥੇਬੰਦੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ ਅਸੀਂ ਅੱਜ ਵੀ ਬਾਬਾ ਮੇਰਦ ਸਿੰਘ ਨੂੰ ਫੇਰ ਅਪੀਲ ਕਰਦੇ ਆਂ ਕਿ ਬਾਬਾ ਜੀ ਇਹ ਚੀਜ਼ ਨੂੰ ਪੰਥ ਦਾ ਮੁੱਦਾ ਨਾ ਬਣਾਈਏ ਤੇ ਇਹ ਨੂੰ ਇੱਥੇ ਹੀ ਸਮਾਪਤ ਕਰ ਦਈਏ ਇਹ ਨੀਅਤ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਦੀ ਕਾਰਤਾ ਵਾਹਿਗੁਰੂ ਕਿ ਖੋਰ ਹੈ ਕਿ ਤੁਹਾਡਾ ਇਹ ਮਸਲਾ ਨਹੀਂ ਹੱਲ ਹੁੰਦਾ। ਨਹੀਂ ਇਹ ਤਾਂ ਕਾਨੂੰਨੀ ਤੌਰ ਤੇ ਤੁਸੀ ਹੋ ਕਰ ਜਾਣਾ। ਖਾਬਗਾ ਸੈਨਿਕ ਸਭ ਸੰਜੀ ਕਮੇਟੀ ਪੰਜਾਬ ਚੇਅਰਮੈਨ ਕੈਪਟਨ ਪਿਆਰਾ ਸੇਨ ਪਿੰਡ ਸਰਕੋਟ ਵੀਰ ਜੀ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜੇ ਬਾਬਾ ਮੇਜਰ ਸਿੰਘ ਜੀ ਇਸ ਮਸਲੇ ਦਾ ਹੱਲ ਠੀਕ ਟਾਈਮ ਨਾਲ ਨਹੀਂ ਕਰਦੇ ਤਾਂ ਸਾਬਕਾ ਸੈਨਿਕਾਂ ਨੂੰ ਇੱਕ ਵੱਡੀ ਕਾਲ ਦੇ ਕੇ ਜਿੱਦਾਂ ਕਿ ਪਟਿਆਲਾ ਵਿੱਚ ਧਰਨਾ ਲੱਗਾ ਸੀ ਉਸੇ ਤਰ੍ਹਾਂ ਇੱਕ ਵੱਡੀ ਕਾਲ ਦੇ ਕੇ ਅਸੀਂ ਵੱਡਾ ਧਰਨਾ ਲਾਵਾਂਗੇ ਜਾਂ ਉਹ ਮਸਲੇ ਦਾ ਹੱਲ ਠੀਕ ਟਾਈਮ 'ਤੇ ਕਰ ਦੇਣ। ਜਿੰਨੀ ਬਤਨੀ ਕਰੋ। ਵੇਖੋ ਜੀ ਜਿੰਨੀ ਸਾਡੀ ਸਾਬਕਾ ਸੈਨਿਕ ਸੰਸਦ ਜੀ ਕਮੇਟੀ ਬੈਠੀ ਆ ਜੇਕਰ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਅਧਿਕਾਰ ਗਿਆ ਨਾਲ ਮਿਲ ਕੇ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰਾਂਗੇ ਅਸੀਂ ਚੁੱਪ ਨਹੀਂ ਬੈਠਾਂ। ਠੀਕ ਹੈ ਜੀ ਧੰਨਵਾਦ। ਵੀ ਮੈਂ ਜਦੋਂ ਉੱਥੇ ਨਿਆ ਜਥੇਬੰਦੀਆਂ ਦੇ ਸਿੰਘ ਗਏ ਤੇ ਮੈਂ ਮੈਂ ਵੀ ਗਿਆ ਤੇ ਉੱਥੇ ਮੇਰੇ ਤੇ ਰਫਲ ਤਾਂ ਨਹੀਂ ਗਈ ਤੇ ਮੈਨੂੰ ਕਿਹਾ ਕਰ ਤੈਨੂੰ ਗੋਲੀ ਮਾਰ ਦੇਣੀ ਆ ਮੈਂ ਕਿਹਾ ਬੰਦੇ ਤਾਂ ਨਹੀਂ ਇਹਨਾਂ ਦਾ ਇਦਾਂ ਹੀ ਵੀ ਇਹਨਾਂ ਦਾ ਲੈਣ ਦੇਣਾ ਹਣਾ ਹਾਂਜੀ ਹਾਂਜੀ ਬਾਬਾ ਜੀ ਆ ਸੁਣ ਰਿਹਾ ਜਿਹੜਾ ਇਹਨਾਂ ਦਾ ਲੈਣ ਦੇਣਾ ਜੀ ਉਹ ਬੰਦਾ ਇਹਨਾਂ ਨੂੰ ਕਹਿ ਰਿਹਾ ਵੀ ਮੇਰੇ ਕੋਲ ਕੱਥੇ ਪੈ ਨਹੀਂ ਜਿੱਤੇ ਜਾ ਰਹੇ ਮਤਲਬ ਹਰ ਮਹੀਨੇ 20000 ਰੁਪਏ ਨਹੀਂ ਜਾਂਦਾ ਤੇ ਵੀ 20000 ਰੁਪਏ ਮੈਨੂੰ ਦੇ ਦੇ ਆ ਉਹ ਨਹੀਂ ਇਹ ਕਹਿ ਰਹੇ ਵੀ ਇਹ ਕਹ ਰੇ ਨਹੀਂ ਮਿਲਿਆ ਮੰਗਿਆ ਇਹਨਾਂ ਨੇ ਉੱਥੇ ਟੈਂਟ ਲਾ ਕੇ ਬੰਦੇ ਲੈ ਕੇ ਉਹਦੀ ਇਸ ਤੋਂ ਪੈ ਨਹੀਂ ਦਿੰਦੇ ਤੇ ਕੋਠੀ ਤੋਂ ਬਾਹਰ ਹੋਣ ਕੇ ਜਾਂਦੇ ਇਹਨਾਂ ਨੇ ਉਹਦੀ ਕੋਠੀ ਲਖਵਾਈ ਆ ਉਹਦੀ ਕੋਈ ਡੇਰ ਲੰਘੀ ਗਹਿਣੇ ਕੀਤੀ ਤੇ ਆਹ ਫੇਰ ਤੇ ਕਰ ਲੈਣ ਤੇ ਅਸੀਂ ਤਾਂ ੱੱਕਾ ਥੋੜੀ ਜਿਹੀ ਕੀ ਰਣੀ ਬਾਬਾ ਜੀ ਬਾਬਾ ਜੀ ਬੇਨਤੀ ਆ ਬੇਨਤੀ ਬਾਬਾ ਜੀ ਇਹ ਕਿਹਾ ਕਿ ਤਹੀ ਕਬਜ਼ਾ ਕਰਨੀ ਗਏ ਅਸੀਂ ਮਤਲਬ ਜਦੋਂ ਹਾੜਨਾ ਵੇਖਤ ਬੁਦੀ ਪੈਸੇ ਮੰਗਣ ਗਏ ਤੇ ਜਦੋਂ ਬੁਦੀ ਕੀ ਹੋਈ ਤੋ ਅਸੀਂ ਧਰਨਾ ਲਾਇਆ ਉਦੋਂ ਇਹਨਾਂ ਤਰਨਾ ਲਾਇਆ ਇਹ ਉਥੇ ਹਾਂ ਧਰਨਾ ਲਾਇਆ ਸੀਗਾ ਅੱਜ ਬੈਠੇ ਆ ਉਹਦੇ ਪੁੱਵੇ ਗੇਟਿਆ ਹੀ ਉੱਠਣਾ ਹੀ ਨਹੀਂ ਆ ਇਹਦੀ ਇੱਕ ਕੋਠੀ ਦੇ ਬਾਹਰ ਹੋ ਰਹੀ ਹੈ ਕੋਠੀ ਤੇ ਕਬਜ਼ਾ ਕਰਨਾ ਵਾ ਇਹ ਪੈਸੇ ਨਹੀਂ ਦਿੰਦਾ ਨਹੀਂ ਕਹਿੰਦੇ ਇਹ ਕੋਠੀ ਤੇ ਕਬਜ਼ਾ ਕਰਨ ਵਾਲੇ ਨੀਤਨਾ ਬਿਲਕੁਲ ਨਹੀਂ ਸੀ ਗਏ ਨਹੀਂ ਫਿਰ ਤੁਹਾਨੂੰ ਗਲਤ ਫਹਮੀ ਫਿਰ ਤੁਸੀਂ ਚਲੋ ਆਏ ਦੇ ਬਾਹਰ ਆ ਤੇ ਫੋਨ ਤੇ ਤੁਸੀਂ ਜੋ ਮਰਜ਼ੀ ਕਹਿ ਸਕੋ ਚਲੋ ਬਾਬਾ ਜੀ ਅਸੀਂ ਤੁਹਾਡੇ ਦਰਸ਼ਨ ਕਰ ਲਾਂਗੇ ਤੁਹਾਨੂੰ ਕੋ ਸਮਝ ਲੈ ਲਈਏ ਅਸੀਂ ਤੁਹਾਨੂੰ ਜਾਣਕਾਰੀ ਦੇਣੀ ਸੀ ਜੋ ਸਾਡਾ ਮੁਦਲਾ ਫਰਜ਼ ਸੀਗਾ ਕਿ ਸਾਡੇ ਕੋਲ ਜਾਣਕਾਰੀ ਪਹੁੰਚੀ ਆ ਹਾਂ ਬਸ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਤੇ ਕਬਜ਼ਾ ਕਰਨ ਨਾ ਗਏ ਸੀ ਕਬਜਾ ਕਰਨਾ ਇਹ ਲੋਕਾਂ ਦੇ ਬੱਚਿਆਂ ਦੀ ਤੇ ਇਹ ਬਾਹਰ ਹੋਦੇ ਅੰਦਰ ਹੋਈਏ ਜਿੰਦਾ ਦੇ ਹੁੰਦਾ ਨਹੀਂ ਹਜੇ ਬਾਬਾ ਜੀ ਵੇਖੋ ਐਂਡ ਤੇ ਐਂਡ ਤੇ ਮੈਂ ਇਹੋ ਬੇਨਤੀ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਬਾਬਾ ਜੀ ਐਂਡ ਤੇ ਕਿ ਵੇਖੋ ਜੀ ਅਸੀਂ ਪੱਤਰਕਾਰ ਅਸੀਂ ਦੋਵੇਂ ਪੱਖ ਲੈਣੇ ਹੁੰਦੇ ਆ ਤੁਸੀਂ ਆ ਮੇਰਾ ਨੰਬਰ ਤੁਹਾਡੇ ਕੋਲੇ ਆ ਗਿਆ ਮੇਰੀ ਬੇਨਤੀ ਸੁਣੋ ਬੇਨਤੀ ਸੁਣ ਲਓ ਜੀ ਵਾਹਿਗੁਰੂ ਇਹ ਕਬਜਾ ਕਰਨਾ ਚਾਹੁੰਦੇ ਉਹਦੀ ਕੋਠੀ ਦੇ ਬਾਹਰ ਚ ਵਾਹਿਗੁਰੂ ਜੀ ਬੇਨਤੀ ਸੁਣ ਲਿਓ ਵਾਹਿਗੁਰੂ ਅੱਡੇ ਇੰਡੀਆ ਦੇ